ਚਲੋ ਪਾਸਾ ਉੱਚਾ ਚਾਹੀਦਾ। ਉਹ ਆ ਜਾ ਹੁਣ।
ਕਰਤਾ ਲਿਆ, ਹਾਂ। ਲਿਆ ਉੱਧਰ। ਪੈਰ ਥੱਲੇ ਰੱਖ।
ਉਹ ਥੱਲੇ ਤਾਂ ਰੱਖ ਕੇ।
ਪਾ ਦੋ, ਉਹ ਪਾ ਦੋ, ਹੁਣ ਆਇਆ ਲੋਟ।
ਗਿਰਦੇ ਦੇ ਪਾਸੇ ਤਾਂ।
ਓਏ, ਆਏ ਕਰਦੇ ਹੁਣ। ਆਏ ਕਰਦੇ, ਆਏ ਕਰਦੇ ਹੁਣ।
ਚੱਲ ਹੋ ਗਿਆ ਕੰਮ।
ਲੈ, ਲੱਤ ਘਾਤਾ।
ਚਲੋ ਚੱਲੀਏ।
ਚਲੋ ਭਾਈ, ਅੱਜ ਦੀ ਵੀਡੀਓ ਇੱਥੇ ਸਮਾਪਤੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਮਿਲਦੇ ਆ ਹਫ਼ਤੇ ਬਾਅਦ।
ਪੰਜ ਟਰਾਲੇ ਲਾਤੇ ਬਾਈ, ਪਰ
ਜੱਗੇ ਦੇ ਟਰਾਲਾ ਚ ਮੂਰਤ ਕਰਾਦਾ ਭਾਈ।
ਹਾਂ, ਨਜ਼ਾਰਾ ਆ ਗਿਆ, ਪਰ ਐਡੇ ਟਰਾਲੇ ਚ ਨਜ਼ਾਰਾ ਬਾਈ, ਟਰਾਲੇ ਚ ਐਡੇ ਚ। 14 ਫੁੱਟੇ ਚ ਕੋਈ ਫਾਇਦਾ ਨਹੀਂ।
ਭਾਈ, ਸਾਰੀ ਪਹੀ ਉੱਪਰ ਕਰਤੀ ਲੋਡ।
5.5 ਲੱਖ ਦਾ ਮੁੱਲ ਪੈ ਗਿਆ।
ਓਏ, ਹੁਣ ਪੱਪੂ ਪਾਸ ਆ।
ਹੁਣ ਜਿੱਥੇ ਮਰਜ਼ੀ ਲੈ ਜਾ।
ਜੱਗੇ ਮੁਬਾਰਕਾਂ ਟਰਾਲੇ ਦੀ ਆ।
ਅੱਜ ਹੋਈਆਂ ਤੇਰੀ ਅਸਲੀ ਮੁਬਾਰਕ।
ਅੱਜ ਲੱਗਿਆ।
ਬੜੇ ਟਰਾਲੇ 'ਚ ਨਹਾਉਣ ਦਾ ਸਵਾਦ ਇਹੋ।
ਪਰ ਆਏ ਆ, ਉਹ ਵੀ ਨਹੀਂ ਹੁੰਦਾ ਇਹ ਭਾਰਾ ਨਾ ਜ਼ਿਆਦਾ ਟਰਾਲਾ।
ਹਿਲਦਾ ਨਹੀਂ ਹੈ।
ਹਿਲਦਾ ਨਹੀਂ।
ਫੜ ਫੜ ਆਪਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ?
ਠੀਕ ਹੈ ਜੀ।
ਵਧੀਆ।
ਬਸ ਕਹਿੰਦੇ ਠੰਡੇ ਹੋਣਾ ਏ।
ਠੰਡੇ ਹੋਣਾ?
ਹਾਂ, ਠੰਡੇ ਵੀ ਗਰਮ ਚ ਬੈਠੇ ਆ ਹੁਣ।
ਨਹੀਂ, ਉਹ ਕਹਿੰਦਾ, ਜੱਗਾ ਕਹਿੰਦਾ ਵੀ ਮੇਰੇ ਕਾ ਘਰ ਦੇ ਮੂਹਰੇ ਮੂਹਰੇ ਵੀ ਕੰਮ ਖਰਾਬ ਹੁੰਦਾ।
ਵੀ ਰਸਤੇ
ਸਾਰਾ ਮਿੱਟੀ ਦੇ ਅੰਦਰ ਆਉਂਦੀ ਘਰ ਦੇ।
ਛਿੜਕ ਦਿੰਦੇ ਆ ਵਧੀਆ।
ਮੈਂ ਕਿਹਾ ਚੱਲ
ਨਹਾ ਲੈਂਦੇ ਆ। ਨਾਲੇ ਮੋਟਰ ਚਲਾ ਕੇ ਨਹਾਉਂਦੇ ਵੀ ਤਾਂ ਹੈਗੇ ਹੀ ਆ।
ਆਹੋ।
ਟਰਾਲੇ 'ਚ ਨਹਾ।
ਮੈਂ ਕਿਹਾ ਛਿੜਕਣੀ ਮੈਂ ਸਾਰੀ ਪਈ ਛਿੜਕਦੇ ਫਿਰ।
ਹਾਂ ਭਾਈ।
ਕਿਉਂਕਿ ਮੈਂ ਇੱਕ ਦਿਨ ਗੱਡੀ ਲੈ ਕੇ ਚਲੇ ਗਿਆ, ਮੈਨੂੰ ਪਤਾ ਗੱਡੀ ਕਿਹੜੇ ਹਿਸਾਬ ਨਾਲ ਆਈ ਹੋਈ।
ਸਾਰੇ ਪਰੇ ਚਾਹੀਦੀ ਆ।
ਫਿਰ ਸਾਰੇ ਪਰੇ ਦੋ ਗੇੜੇ ਲਾ ਦੇਵੇ।
ਦੋ ਗੇੜੇ ਲਾ।
18 ਫੁੱਟਾਂ ਨਾਲੇ।
ਠੀਕ ਹੈ।
ਫਰਕ ਹੈ।
ਮੈਂ ਤਾਂ ਦੋ ਵਾਰੀ ਚੱਠੇ ਮੈਂ ਵੜ ਲਿਆ। ਆ ਸੁੱਕ ਲਏ ਕੱਪੜੇ ਦੇਖ ਆਉਂਦੇ ਹੀ ਕਿਆ ਮੂੰਹ ਫੂਕ ਹੁੰਦਾ ਯਾਰ।
ਇਹ ਤਾਂ ਆਉਂਦੇ ਆਉਂਦੇ ਸੁੱਕ ਜਾਂਦੇ ਆ। ਮੋਟਰ ਪਰ ਤੇ ਆਉਂਦੇ ਆਉਂਦੇ ਸੁੱਕ ਜਾਂਦੇ ਆ।
ਹਾਂ। ਇੱਧਰ ਆ ਡਾਕਟਰ ਸਾਹਿਬ ਪਏ ਆ ਹਲੇ ਦੇਸੀ ਹਕੀਮ।
ਸਾਡੂ ਤੇਰਾ। ਉਹ ਸਾਡੂ, ਸਾਡੂ ਭਾਈ ਦੇਖੋ।
ਉੱਠ, ਚੁੱਕ ਪੈ ਗਈ ਮੇਰੇ। ਫਿਰ ਆਇਓ ਰਹਿ ਗਿਆ ਰੁਕ ਚੱਕਦਾ ਹੀ।
ਜ਼ਿਆਦਾ ਨਾ ਲਾ ਲਈ।
ਮੈਂ ਤੈਨੂੰ ਜ਼ਿਆਦਾ ਖੇਲਣ ਥੋੜੋ ਕਿਹਾ ਤਾ।
ਹੁਣ ਮੈਂ ਭਰੀ ਚੱਕੀ ਦੀ। ਹੁਣ ਭਰੀ ਚੱਕਿਆ ਤੇਰਾ ਇੱਥੇ ਤੇ ਆਇਓ ਰਹਿ ਗਿਆ ਸਵੇਰੋਂ।
ਉਹ ਹੁਣ ਉਹ ਸਰੀਰ ਰਹੇ ਨਹੀਂ ਹੈਗੇ ਵਜਨ ਵਾਲੇ ਇੰਨੇ, ਅੱਗੇ ਤੇ ਚੱਕ।
ਉਹ ਨਹੀਂ, ਬੈ ਹੋ ਗਈ ਫਿਰ ਅੱਜ ਤੈਨੂੰ।
ਕਿੱਥੇ ਦਾ ਮਾਰੀ?
ਇਹਦੇ ਪੈ ਜਾ।
ਥੱਲੀ ਨਹੀਂ ਆਈ ਅੰਦਰ?
ਆ ਸਾਫ ਹੈ, ਇਹਨੂੰ ਸਾਫ ਕਰ ਲੈ।
ਲੋ ਬਾਈ, ਮੁਰੰਮਤ ਹੋਣ ਲੱਗੀ ਕਹਿੰਦੇ। ਨਾ ਤੇਰੇ ਕਿਆ ਹੋ ਗਿਆ?
ਕਟਾ ਚਾਚੇ ਪਹਿਲਾਂ ਮੇਰੇ ਕੋਲ ਭਾਈ।
ਲੈ, ਪਰਚੀ ਕਟਾ।
ਪਰਚੀ ਕਟਾ। ਡਾਕਟਰ ਸਾਹਿਬ ਨੇ ਤਾਂ ਮਿਲਣਾ ਭਾਈ, ਜਾਂ ਨਹੀਂ?
ਆ ਨਾ ਮਾਰੀ।
ਉਹ ਲੈ ਇੱਕ ਛੈਣੀ ਥੋੜਾ ਲਿਆ, ਇੱਕ ਛੈਣੀ ਕਿ ਥੋੜਾ।
ਦਵਾਈ ਲੈ ਕੇ ਆਇਆ ਮੈਂ, ਦਵਾਈ ਨੇ ਕੰਮ ਕਰਿਆ ਨਹੀਂ।
ਟੀਕਾ ਲਾਉਣਾ।
ਵੀ ਜਿਹੜੀ ਚੁੱਕ ਨੂੰ ਮਣਕਾ ਪੈਂਦਾ ਉਹ ਕੱਢ ਦਈਏ।
ਬਾਹਰੇ ਕੱਢ ਦੇ ਚੁੱਕ ਕੇ ਬਾਬੇ ਜਿਹੜੀ। ਮੁੜ ਕੇ ਚੁੱਕ, ਮੁੜ ਕੇ ਚੁੱਕ ਨਹੀਂ ਪੈਣੀ ਇਹਦੀ ਕਦੇ।
ਚੰਗਾ ਪਤਾ ਉੱਪਰ ਚੱਕ ਲਈ।
ਹਲੇ ਕਦੇ ਤੁਸੀਂ ਕੱਖ ਵੱਢਣੇ ਨਹੀਂ, ਬਾਹਤਾ ਨਹੀਂ, ਚੁੱਕ ਪਊਗੀ ਜੇ ਕੰਮ ਕਰੂੰਗੇ।
ਨਾ ਵੱਢਦੇ, ਅਸੀਂ ਤਾਂ ਰੋਜ਼ ਵੱਢਦੇ ਆ।
ਤੇ ਪੈਂਦੀ ਕਿ ਨਹੀਂ ਪੈਂਦੀ?
ਨਹੀਂ ਪੈਂਦੀ।
ਪੈਂਦੀ ਹੈ।
ਇੱਥੇ ਤੇ ਇਹਦੇ
ਨਾ ਪਾਓ ਆਪਣਾ ਮੋਟਰਸਾਈਕਲ ਪਰ ਲਿਆਓ ਨਾ ਲਿਆਓ ਰੇੜੇ ਪਰ। ਥੋੜਾ ਥੋੜਾ ਥੱਬਾ ਚੱਕ ਕੇ ਲਿਆਓ ਤੁਸੀਂ ਤਾਂ।
ਚੁੱਕ ਵਾਲੇ ਕੰਮ ਤੁਸੀਂ ਆਪ ਕਰਦੇ।
ਮੋਟਰਸਾਈਕਲਾਂ ਪਰ ਲਿਆਉਣੇ ਆ ਤੁਸੀਂ।
ਇਹਦਾ ਕੁਦਰਤੀ ਹੁੰਦਾ। ਮੈਂ ਰੁਕਾ ਐਂ ਜਾ ਕੇ ਮੈਂ ਭਰੀ ਪਾਉਣ ਲੱਗਾ, ਵੱਢਿਆ ਮਨਦੀਪ ਨੇ।
ਫੇਰ ਇੰਨੇ ਚ ਪੈ ਜਾਂਦੀ।
ਇੰਨੇ ਚ ਪੈ ਗਿਆ, ਪੈ ਗਈ।
ਪਤਾ ਨਾੜ ਦਾ ਕਰ ਚੜ ਜਾਣੀ।
ਉਹ ਨਹੀਂ, ਮੈਂ ਆਦਾ ਬੈਬਾਦੀ ਹੋ ਗਈ ਬਾਈ ਨੂੰ। ਉਹ ਠੰਡੀ ਜੀ ਖਾ ਲਈ ਗੱਲ ਇਹਨੇ।
ਬੈਵਾਦੀ।
ਠੰਡੀ ਜੀ ਖਾ ਲਈ, ਮੰਨ ਲਾ ਗੱਲ ਨੂੰ, ਹੋ ਜਾਂਦਾ। ਠੰਡੀ ਜੀ ਮਸਰੀ ਉਹ ਹੋ ਜਾਂਦਾ, ਕੰਮ ਹੌਲੀ ਕਰਦਾ ਮਾੜਾ ਜਿਹਾ।
ਆ ਜਾਓ ਭਾਈ, ਆ ਜਾਓ, ਆ ਜਾਓ।
ਆਜੋ ਭਾਈ, ਆਜੋ ਭਾਈ।
ਚੁੱਕ ਪੈ ਗਈ ਭਾਈ।
ਚੁੱਕ ਪੈ ਗਈ ਸਾਡੇ ਬੰਦੇ ਤੇ।
ਮੇਨ ਬੰਦੇ ਸਾਡੇ ਚੁੱਕ ਪੈ ਗਈ।
ਆਏ ਹਾਏ, ਬੋਲ ਕੀ ਟੂਈ।
ਮੂੰਹ ਤਾਂ ਦੇਖ ਲਾ ਕੌਣ ਆ।
ਮਰ ਗਈ ਸੀ।
ਮੇਨ ਬੰਦਾ।
ਉਧਰ ਹਾਦਾ ਤਾਂ ਮੇਰੇ ਕੋਲ, ਸਤਿ ਸ਼੍ਰੀ ਅਕਾਲ ਜੀ। ਮੇਰੇ ਪਾ ਹਾਦਾ ਕਹਿੰਦਾ ਚੁੱਕ ਕਿੱਕਣੋਂ ਪੈ ਗਈ, ਕਹਿੰਦਾ ਸਾਲਾ ਖਾਣਾ ਪੀਣਾ।
ਹੁਣ ਸਾਨੂੰ ਕਹਿੰਦਾ ਉਲਟ ਹੈ, ਦੇਖ ਅੱਜ ਆ ਗਿਆ ਲੁੱਟ।
ਅੱਛਾ, ਤਾਂ ਮੰਨਦਾ ਨਹੀਂ ਤਾਂ ਇਹ।
ਮੈਨੂੰ ਯਾਰ, ਮੈਂ ਉਦੋਂ ਨਾ ਲੱਗਿਆ ਵਾ ਤਾਂ ਉਹ ਖੋਚਣ ਕੱਖ ਜਿਹਾ, ਮੇਰੇ ਚੁੱਕ ਪੈ ਗਈ, ਮੈਂ ਦੋ ਤਿੰਨ ਦਿਨ ਦਰਦ ਹੋਈ ਗਿਆ। ਮੈਂ ਤੇ ਕਢਾਈ ਹੈ ਨਹੀਂ।
ਆ ਮਾਸੜ ਮਾਰਦਾ ਮੈਂ।
ਸਾਲੇ ਤੇਰੇ ਚੁੱਕ ਦੀ ਪਈ ਵੀ ਤੇਰੇ ਧਾਰ ਹੋਈ।
ਮਾਰਦੇ ਬਾਈ, ਚੁੱਕ ਵੀ ਪੂਰੀ ਪਈ।
ਧਾਰ ਹੋਈ ਵੀ, ਚੁੱਕ ਪੂਰੀ ਪਈ ਵੀ।
ਓਏ ਜਗਦੀਪ, ਉਰੇ ਕਿਆ ਹੁੰਦਾ ਏ?
ਕਿਹੜੇ?
ਆਹ ਕਿਆ ਹੁੰਦੇ ਆ?
ਆਹ ਹੋਈ ਵੀ ਦੀ।
ਆਹ ਲੈ। ਪਿੱਠ ਤਾਂ ਮੈਂ ਕਿਹਾ ਹੀ ਨਹੀਂ, ਮੈਂ ਤਾਂ ਪਿੱਠ ਕਹੀ ਆ। ਆਹ ਦੇਖ ਲਾ, ਆਹ ਮਿੱਟੀ ਨਹੀਂ ਪੈਣ ਦੇਣੀ ਤੁਸੀਂ। ਹਾਂ, ਫਿਰ ਮੈਂ ਤਾਂ
ਮਿੱਟੀ ਸਰਕਾਰ ਪੈਣ ਦਿੰਦੀ ਹੈ।
ਸ਼ਾਮ ਨੂੰ ਫੇਰ ਆਈ, ਟਾਈਮ ਦੇ ਮਾਸੜ ਇਹਨੂੰ।
ਨਾ ਹੋਈ ਵੀ ਭਾਈ, ਬੋਲੀ।
ਸਾਡੂ ਨੇ ਸਾਡੂ ਦੀ ਕੱਢੀ ਚੁੱਕ, ਥਾਮੇ ਲਾਏ ਲਾਈ ਅੱਜ। ਸਾਡੂ ਨੇ ਸਾਡੂ ਦੀ ਕੱਢੀ ਅੱਜ ਚੁੱਕ।
ਕੱਢਤੀ
ਪਹਿਲਾਂ ਵੀ ਕੱਢਤੀ।
ਹੈਂ?
ਬਥੇਰੀ ਵਾਰ ਕੱਢੀ ਹੈ।
ਚਾਚੇ, ਤੂੰ ਐਦੀ ਕਢਾਈ ਜਾਂਦਾ।
ਹਾਂ।
ਇਹਨਾਂ ਦੇ ਗੁਣ ਹੈ।
ਹਾਂ, ਗੁਣ ਹੁੰਦੇ, ਇੱਕ ਖਸਮ ਰੱਖੀਦਾ।
ਇਹ ਗੁਣ ਹੈ, ਇਹ ਦੇਖ ਇੱਧਰ, ਭਾਸੀ ਚਾਚਾ ਵੀ ਕੱਢ ਦਿੰਦਾ ਹੈ। ਹਾਂ। ਤਾਰਾ ਚਾਚਾ ਵੀ ਕੱਢ ਦਿੰਦਾ।
ਉਹ ਫਿਰ ਇਹ ਖੂਨ ਚ ਹੈਗਾ, ਬਲੱਡ ਲਾਈਨ ਚ ਆਏ ਦੱਸੀ।
ਹਾਂ।
ਗੁਣ ਮਿਲੇ ਹੋਏ ਗਾਂ।
ਗੁਣ ਹੈ ਇਹਨਾਂ ਨੂੰ ਦਿੱਤੇ ਹੋਏ।
ਹਾਂ ਜੀ ਹਾਂ।
ਡਾਕਟਰ ਬੰਨਿਆ ਅੱਜ ਆਪਾਂ ਇੱਕ ਕੱਟ ਜਾਂਦੇ ਆ।
ਇੱਕ ਡਾਕਟਰ ਪੇ ਚਾਹੀਦਾ।
ਉਹ ਚੱਕਰ ਆ ਇਹ।
ਸਹੀ ਗੱਲ ਹੈ।
ਉਹ ਡਾਕਟਰ ਹੀ ਬੰਦਾ ਦੇਖਾ ਤਾਂ ਉਹਨੂੰ ਜੇ ਇਹੋ ਜਿਹੀ ਚੁੱਕ ਕੱਢਣ ਲਈ ਸਾਹ ਹੀ ਨਿਕਲ ਜਾਂਦਾ ਬਾਹਰ ਇਹ ਜੇ। ਬੰਦਾ ਦੇਖ ਕੱਢਣਾ ਪੈਣਾ। ਜੇ ਉਹ ਕਿਤੇ ਸੱਤ ਚੁੱਕ ਕਢਾ ਲਵੇ, ਸਾਹ ਹੀ ਨਿਕਲ ਜਾਣਾ।
ਉਹ ਟਲ ਜਾ, ਟਲ ਜਾ ਤੂੰ।
ਕਿਆ ਟਲ ਜਾ? ਹੁਣ ਗੱਲ ਨਹੀਂ ਆਉਂਦੀ ਹੁਣ। ਹੁਣ ਗੱਲ ਬੋਲ ਹੁਣ। ਬੋਲ ਹੁਣ।
ਉਹ ਐ ਸਾਹ ਨਿਕਲ।
ਹੁਣ ਗੱਲ ਹੀ ਆਉਂਦੀ ਵੀ ਟਲ ਟਲ ਜਾ ਕਰੀ ਜਾਂਦਾ।
ਫਿਰ ਤੇ ਕਬੱਡੀ ਪਾਉਂਦਾ ਤੇ ਸਰੀਰ
ਪਾਉਂਦਾ ਫਿਰ ਦੱਸ।
ਸਰੀਰ ਕਿਆ?
ਬੇਲੇ ਵਾਲੇ ਪਗੜ ਬਾਹਾਂ ਇੱਥੇ ਆ।
ਜਿਵੇਂ ਮਰਜ਼ੀ ਓਏ, ਜਿਵੇਂ ਮਰਜ਼ੀ ਆ, ਮੇਰੀ ਗੱਲ ਸੁਣ ਲੈ।
ਉਹ ਜੱਗੇ ਨੇ ਲੱਤ ਫੜੀ, ਆਪ ਗਿਰ ਗਿਆ, ਪਹਿਲੇ ਹੀ ਗਿਰ ਗਿਆ।
ਪਹਿਲੇ ਹੱਥ ਮਾਰ, ਕਹਿੰਦਾ ਬਸ ਬਸ ਕਰ, ਠੀਕ ਹੈ, ਠੀਕ ਹੈ, ਜ਼ੋਰੇ ਨਹੀਂ ਮਾਰਿਆ।
ਉਹ ਜ਼ੋਰ ਤਾਂ ਜੇ ਮਾਰਨੇ ਪਏ ਮੈਨੂੰ ਆਏ, ਮੈਂ ਸੱਟ ਵੱਜੀ ਜੱਗੇ ਨੇ ਕਹਿੰਦੇ ਵੀ ਤਾਂ ਜ਼ੋਰੇ ਮਾਰਿਆ।
ਉਹ ਬਸ ਉਹ ਬਸ ਕਰੀ ਕਰ।
ਜੱਗੇ ਦੇ ਘਰੂਟ ਕਾਹਦੇ ਮਾਰੇ ਤੇ?
ਮੈਂ ਥੋੜੀ ਮਾਰਿਆ।
ਇਹ ਖਾ ਰੂਟ ਵਾਲੇ ਬਾਈ।
ਜਗਦੀਪ ਨੇ ਮਾਰੇ।
ਉਹ ਫੜਿਆ ਹੋਇਆ ਤਾਂ ਯਾਰ।
ਖਾ ਰੂਟ ਬਾਈ, ਆ ਦੇਖੋ ਹੁਣ।
ਲੈ ਗਿਆ, ਮੈਂ ਕਹਿੰਦਾ।
ਵੀਡੀਓ ਦੇਖੀ ਆ ਅਸੀਂ, ਉਹ ਦੇਖਿਆ ਉਹਦੇ।
ਉਹ ਕਿਹਨੇ ਮਾਰੇ ਭਾਈ, ਜਗਦੀਪ ਦੱਸ ਦੇ। ਮੈਂ ਤਾਂ ਨਹੀਂ ਦਾ ਹੱਥ ਲਾਇਆ।
ਕਰੋ ਨਾ ਤਾਂ ਤੇਰੇ ਜਿਹੜੇ।
ਆਓ, ਮੈਂ ਤਾਂ ਡੈਣ ਆ ਨਾ।
ਅੱਗੇ ਦੇਖ ਨਾ, ਦੇਖ।
ਦੇਖ ਲੈ, ਦੇਖ ਲੈ।
ਨਹੀਂ ਨਹੀਂ, ਇਹਦੇ ਨਹੀਂ ਵੱਜੇ ਹੈਗੇ।
ਕਿਹਦੇ ਵੱਜੇ?
ਕਾਲੇ ਯਾਰ ਜਗਦੀਪ ਨੇ ਫੜ ਲਏ ਇਹਨਾਂ ਨੇ।
ਤੂੰ ਵੀ ਬਸ ਰੋੜੀ ਜਾਣੀਆਂ ਗੱਲਾਂ।
ਆ ਡੈਣ ਦੇਖ ਲਓ ਭਾਈ, ਡੈਣ।
ਇਹਦੇ ਨਹੀਂ ਵੱਜੇ ਹੈਗੇ।
ਡੈਣ ਦੇਖ ਲਓ।
ਚੱਲ ਇੰਨਾ ਕੁ ਤਾਂ ਹੁੰਦਾ।
ਡੈਣਾਂ ਦੇ ਨੌ ਹੁੰਦੇ ਆ।
ਹਾਂ।
ਦੇਖੇ ਤੇ?
ਹਾਂ।
ਅੱਛਾ।
ਮੈਂ ਦੇਖੀਆਂ ਨੱਚਦੀਆਂ ਦੁਪਹਿਰ ਨੂੰ।
ਅੱਖਾਂ ਹੀ ਪੁੱਠੀਆਂ ਹੁੰਦੀਆਂ ਉਹਨਾਂ ਦੀਆਂ।
ਲੈ ਵੀ ਸਵੇਰ ਨੂੰ ਵੋਟਾਂ ਭਾਈ।
ਸਵੇਰੇ ਸਾਡੀ ਟਰਾਲੀ ਪੁੱਠੀ ਕਰਤੀ।
ਉਹ ਕੋਈ ਨਹੀਂ, ਵੋਟਾਂ ਵੂਟਾਂ ਕੁਤੇ ਨਹੀਂ।
ਵੋਟਾਂ ਹੈਗੀਆਂ।
ਉਹ ਤੂੰ ਯਾਰ ਰਹਿਣ ਦੇ ਨਾ ਉਹਨਾਂ ਦੇ ਸਾਡੇ ਕੋਲ।
ਵੋਟਾਂ ਲਾਉਣ ਵਾਲੇ।
ਹਾਂ, ਤੂੰ ਹੀ ਪਜਾਮਾ ਚਿੱਟੇ ਕੁੜਤੇ ਪਜਾਮੇ ਪਾ ਕੇ ਬਹਿ ਜਾ।
ਇਹਦਾ ਸਭ ਪਾਸੇ।
ਹਾਂ।
ਉਹੀ ਕੰਮ ਇਹਦਾ ਕਿ ਇੱਕ ਫੋਟੋ ਨਹੀਂ ਵਾਇਰਲ ਹੋਈ ਸੀ, ਅਕਾਲੀ ਖੜਾ, ਉਹ ਕੰਮ ਇਹਦਾ।
ਮੇਰੀ ਗੱਲ ਸੁਣ ਲਾ।
ਯਾਰ, ਆਪਣੀ ਜਿਹਨੂੰ ਬਾਈ ਲੋੜ ਲੱਗਦੀ ਉਹ ਪਾ ਲਓ ਆਪਣਾ ਸੋ
ਆਪਣੀ ਦਾ ਮਰਜ਼ੀ ਜਾਓ, ਵੋਟ ਪਾਉਣੀ ਅਸੀਂ ਮਾਨ ਨੂੰ, ਬਾਬੇ ਨੂੰ, ਮੁੱਛਾਂ ਵਾਲੇ ਨੂੰ।
ਹੈ ਬਈ, ਜਦ ਆਪਣੇ ਨਹੀਂ ਹੈਗਾ ਇੱਕ ਦੀ ਵੋਟਾਂ ਦਾ ਜ਼ਿਆਦਾ ਮਾੜਾ ਸਾਡਾ ਹੱਕ ਵੀ ਬਣਦਾ ਵੀ ਜਿਹੜੇ ਚਾਰ ਕੁ ਜਗ੍ਹਾ ਖੜੇ ਆ ਸਾਡੇ, ਉਹਨਾਂ ਦੀ ਗੌਰ ਰੱਖੋ ਭਾਈ।
ਉਹਨਾਂ ਦੀ ਗੌਰ ਰੱਖਿਓ।
ਹਾਂ।
ਚਾਰ ਹਲਕੇ ਆ, ਖਡੂਰ ਸਾਹਿਬ ਹੈ, ਫਰੀਦਕੋਟ ਹੈ, ਮਾਨਸਾ ਕਿੱਥੇ, ਇੱਕ ਸੰਗਰੂਰ ਹੈ।
ਇਹਨਾਂ ਦੀ ਗੌਰ ਰੱਖਿਓ ਪੂਰੀ।
ਹਾਂ, ਇੱਥੇ ਪਿੱਠ ਨਾ ਲੱਗ ਜਾਵੇ ਬਸ।
ਸਾਡੇ ਵੱਲ ਥੋੜਾ ਜਿਹਾ ਉਹ ਨਹੀਂ ਹੈਗਾ ਕੋਈ ਬੰਦਾ।
ਸਾਡੇ ਵੱਲ
ਸਾਡੇ ਕਿੰਨੇ ਹੁੰਦਾ, ਇਹਦਾ ਖਾਲੂ ਵੱਢ ਕੇ ਰੱਖਣਾ ਦਾ ਬਾਈ।
ਆਪਣੇ ਵੱਲ ਤਾਂ ਨਹੀਂ ਹੈਗਾ।
ਆਪਣੇ ਕੋਲ ਖੜਾ ਬਾਲਟੀ ਦਾ।
ਖੜਾ ਹੈਗਾ ਇੰਨਾ ਉਹਦਾ ਹੈ ਨਹੀਂ ਯਾਰ।
ਉਹ ਇੰਨਾ ਹੈ ਨਹੀਂ ਨਾ, ਸਾਡੇ ਇਲਾਕੇ ਚ ਆਇਆ ਉਹ।
ਹੋਇਆ ਖਡੂਰ ਸਾਹਿਬ ਖੜਾ, ਖਡੂਰ ਸਾਹਿਬ ਪੂਰਾ ਜ਼ੋਰ ਆ ਅੰਮ੍ਰਿਤਪਾਲ ਦਾ।
ਬਸ ਵੋਟ ਠਾ ਠਾ ਉੱਥੇ ਹੀ ਵੱਜੇ।
ਹਾਂ, ਉਧਰ ਫਰੀਦਕੋਟ ਆ ਆਪਣਾ ਬੰਦਾ।
ਉਹ ਬਸ ਇੱਕ ਮੌਕਾ ਉਹਦਾ ਰਹਿ ਗਿਆ।
ਵੋਟ ਕੋਈ
ਇਹ ਨਹੀਂ ਹੈਗਾ ਵੀ ਆਪਾਂ ਨੇ ਜਿਤਾਉਣੇ ਆ, ਜਿਤਾਉਣੇ ਵੀ ਲੀਡ ਜਗ੍ਹਾ ਪਤਾ ਲੱਗੇ।
ਲੱਖਾਂ ਦੀ ਗਿਣਤੀ ਨਾਲ, ਲੱਖਾਂ ਦੀ ਨਾ ਉੱਪਰ ਬੈਠੇ ਦਿਖੇ ਵੀ ਆ ਜਿੱਤੇ ਹੋਏ ਟੌਪ ਪਰ ਭਾਈ ਹੈ।
ਢੋਲ ਵੱਜਦਾ ਹੀ ਆਵੇ ਜੇਲ੍ਹ ਮਾਤੇ ਫਿਰ ਜਾਂ ਬਾਹਰ ਆਉਣਾ ਉਹਨੇ।
ਅਸੀਂ ਵਜਾਉਂਗੇ, ਆਪਾਂ ਵਜਾਉਣਾ ਉਦਣ ਜੇ ਜਿੱਤ ਗਏ ਉਧਰ।
ਹਾਂ, ਵਜਾਉਂਗੇ, ਕੋਈ ਗੱਲ ਨਹੀਂ।
ਖਿੱਚ ਕੇ ਰੱਖ।
ਉੱਥੇ ਹੈ ਵੋਟਾਂ, ਆਪਣੇ ਤਾਂ ਹੈ ਹੀ ਨਹੀਂ ਨਾ ਇੰਨਾ ਵੋਟਾਂ ਦਾ ਇੱਧਰ।
ਆਪਣੇ ਘੱਟ।
ਆਪਣੇ ਪਤਾ ਕਿਆ
ਸਾਨੂੰ ਤਾਂ ਹੁਣ ਵੀ ਨੀ ਪਤਾ ਵੀ ਕਿੱਥੇ ਪਾਉਣੀ ਅਸੀਂ ਹਲੇ ਵੀ, ਇੰਨਾ ਨਹੀਂ ਹੈਗਾ।
ਇਹ ਯਾਰ ਦੇਖੋ, ਸਭ ਦਾ ਹੱਕ ਆ ਵੋਟ ਪਾਉਣਾ, ਆਪਾਂ ਜਾਓ, ਜਿਹਨੂੰ ਮਰਜ਼ੀ ਵੋਟ ਪਾਓ ਬਾਈ, ਠੀਕ ਆ?
ਸਮਝ ਕੇ।
ਆਪਣਾ ਸੋਚੋ ਸਮਝੋ ਪਾਓ।
ਸਾਡੀ ਵੋਟ 'ਚ ਕਿੰਨਾ ਦਮ ਆ, ਸਾਡੀ ਵੋਟ 'ਚ ਕਿੰਨਾ ਦਮ ਆ।
ਉਹ ਉਹੀ ਗੱਲ ਆ।
ਪਤਾ ਲੱਗਣਾ ਇਹ ਸਰਕਾਰਾਂ ਨੂੰ।
ਐਟ the ਉਹੀ ਕਹਿ ਰਿਹਾ, ਤੁਹਾਡੀ ਵੋਟ ਆ, ਤੁਹਾਡਾ ਹੱਕ ਆ, ਜਾ ਕੇ ਪਾਓ ਆਪਣਾ ਬਸ ਯਾਰ, ਠੀਕ ਨਹੀਂ ਗੱਲ?
ਜੇ ਧੱਕਾ ਕਰਦੀਆਂ ਨੂੰ ਪਤਾ ਲੱਗੇ ਵੀ ਇਹਨਾਂ ਦੀ ਹੈ।
ਖਿੱਚ ਲਓ ਕੰਮ। ਵੋਟ ਰਹੇ ਨਾ ਕੋਈ ਘਰ। ਪਾਓ।
ਪਾਓ ਜ਼ਰੂਰ, ਜਿਹਨੂੰ ਮਰਜ਼ੀ ਪਾਓ, ਪਾਓ।
ਖਰਾਬ ਕਰਕੇ ਕਿਆ ਫਾਇਦਾ ਰੱਖ ਕੇ?
ਰੱਖ ਕੇ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਇਹੀ ਅਧਿਕਾਰ।
ਵੋਟ ਭਾਈ ਆਪਣਾ ਵੋਟ ਪਾ ਕੇ ਆਓ।
ਚਾਹੇ ਕੁਛ ਵੀ ਆ, ਆਪਣੀ ਵੋਟ ਆਪਣੀ ਪਾ ਕੇ ਆਓ ਭਾਈ।
ਸਵੇਰੇ ਸ਼ਾਮ ਜਾਓ ਭਾਈ, ਵੋਟ ਪਾ ਕੇ ਆਓ।
ਫੇਰ ਬਾਅਦ ਚੋਂ ਕਿਉਂ ਸਾਡਾ ਹੱਕ ਇੱਥੇ ਰੱਖ।
ਇੱਥੇ ਰੱਖ।
ਸਰਕਾਰ ਨੂੰ ਆਏ ਕਹਿਣਾ।
ਜਿਤਾਓ ਭਾਈ ਜਿਹਨੂੰ ਜਿਤਾਉਣਾ ਚਾਹੁੰਦੇ ਆ, ਹਨਾ।
ਹੁਣ ਕਿਆ ਕਹਿੰਦਾ ਜੱਗਾ ਤੁਹਾਡਾ?
ਜੱਗਾ ਸਾਡਾ ਕਿੱਥੇ ਤੋਂ ਕਿਆ ਬਣਾਇਆ ਸਾਨੂੰ?
ਤੁਸੀਂ ਮੈਨੂੰ ਘੰਟਾ ਹੋ ਗਿਆ ਤੁਹਾਨੂੰ ਕੰਨ ਖਾਧੇ ਨੂੰ।
ਉਹ ਮੇਰੇ ਚੌਲ ਅੱਧ ਵਿਚਾਲੇ ਪਏ ਆ ਜੀ।
ਟਰਾਲੇ ਦਾ ਬਿੱਟ ਖੋਲਦਾ, ਟਰਾਲਾ ਬਿੱਟ ਕੱਸਦਾ ਤਾ।
ਨਾਲੇ ਬੈਠੇ ਹੀ ਫਿਰ ਨਾਲੇ ਕਾ
ਜਗਦੀਪ ਆਰ ਉਹਦਾ ਚ ਗਏ ਵੇ ਆ, ਦਲਵੀਰ ਆਰ ਸੀਪਾ ਖਿਲਾਉਣ ਗਏ, ਆਉਂਦੇ ਟਰੈਕਟਰ ਲੈ ਕੇ।
ਆ ਗਿਆ ਫੋਨ, ਆ ਗਿਆ ਬਾਈ, ਕਰੋ ਫੋਨ ਉਹਨੂੰ।
ਚਲੋ ਬਈ।
ਕਰ ਸਕਦੇ ਤੁਸੀਂ ਦਲਵੀਰ ਨੂੰ ਫੋਨ?
ਕਰ ਲਾ।
ਹਾਂ, ਪਨੀਰੀ ਦਾ ਮੈਂ ਹੁਣ ਪਾਣੀ ਲਾ ਦਿੱਤਾ ਬਾਈ ਇਹਨੂੰ। ਐ ਟਾਈਮ ਨਾ ਆ ਕੇ ਜਿਹੜੀ ਮਾੜੀ ਜਿਹੀ ਤੈਨੂੰ ਦਲਵੀਰ।
ਹਾਂਜੀ।
ਇੰਨੀ ਕੁ ਦਿਖਦੀ ਸੀ ਨਾ।
ਹਾਂਜੀ।
ਉਹ ਵੀ ਥੋੜੀ ਬਾਜੀ ਜਿਹੀ ਹੋ ਜਾਂਦੀ ਵੀ ਹਿਓ ਨਹੀਂ ਪਤੂਈ।
ਧੁੱਪ ਤਾਂ
ਆ ਹੁਣ ਪਾਣੀ ਲੱਗ ਗਿਆ ਦੇਖ, ਹੁਣ ਪਾਣੀ ਕੱਢਤਾ ਨਾਲ ਲੱਗਦੀ ਦੇਖੀ।
ਮੈਂ ਕਹਿੰਦਾ ਚਾਚੇ ਅੱਜ ਗਰਮੀ ਲੋਟ ਤੀ।
ਹੈਂ?
ਅੱਜ ਗਰਮੀ ਲੋਟ ਤੀ।
ਕਾਹਦੀ?
ਅੱਜ ਬਹੁਤੀ ਜ਼ਿਆਦਾ ਨਹੀਂ ਤੀ।
ਅੱਛਾ, ਠੀਕ ਤੀ ਗਰਮੀ, ਹਾਂ।
ਠੀਕ ਤੀ, ਠੀਕ ਤੀ ਯਾਰ ਵੀ ਸਾਰੇ ਦੁਪਹਿਰੇ ਟਰੇਲੇ ਬੈਠੇ ਨੇ, ਠੀਕ ਤੀ ਗਰਮੀ। ਗਰਮੀ ਠੀਕ ਹੀ ਰਹਿਣੀ ਸੀ। ਹੁਣ ਵੀ ਠੀਕ ਹੀ ਹੈ, ਬੈਠੇ ਹੁਣ ਆਹ। ਆਉਂਦੀ ਨਹੀਂ ਹੁਣ।
ਠੀਕ ਹੈ ਬਾਈ।
ਬਾਈ।
ਹੈਂ?
6 ਵਜੇ ਜਾਈਦਾ ਜਿਹੜਾ ਕਰਨਾ ਕੁਛ।
ਹਾਂ।
8 ਵਜੇ ਆਉਣਾ ਘਰ।
ਹਾਂ।
ਤੇ ਦੇ ਗੱਲ ਆ।
ਹਾਂ, ਠੀਕ ਹੈ।
6 ਵਜੇ ਤੇ 8, 2 ਘੰਟੇ ਕੰਮ ਕਰਨਾ ਸਵੇਰੇ ਨੂੰ।
ਟਾਈਮ ਹੀ ਕੰਮ ਹੁੰਦਾ ਜਿਹੜਾ ਹੁੰਦਾ, ਦਿਨ ਵਿੱਚ ਤਾਂ ਧੁੱਪਾਂ ਬਹੁਤ।
ਅਜਾ ਇਹਤੇ ਵੀ ਲੇਟ ਚੱਲੇ ਵੇ ਕੰਮ, ਇਹਤੇ ਵੀ ਲੇਟ।
ਉਹ ਫਿਰ ਹਨੇਰਾ ਹੋ ਜਾਂਦਾ, ਫਿਰ ਹਨੇਰੇ 'ਚ ਕਿਆ ਫਾਇਦਾ? ਐ ਟਾਈਮ ਤਾਂ ਨਿਕਲਣੇ ਪੈਣਾ, ਇੰਨਾ ਕੁ ਤਾਂ ਹੌਸਲਾ ਰੱਖਣਾ ਹੀ ਪੈਣਾ। ਖੇਤਾਂ 'ਚ ਕੰਮ ਕਰਨਾ।
ਠੀਕ ਆ, 5 ਵਜੇ।
ਹੁਣ ਕੰਮ ਵੀ ਕੰਮ ਵੀ ਕਿਆ ਹਲੇ, ਕੋਈ ਕੰਮ ਖਾਸ ਨਹੀਂ ਹੈਗਾ, ਪਾਣੀ ਪਾਣੀ ਧਾਣੀ ਉਹ ਕੱਖ ਕੰਡਾ ਹੀ ਹੈ, ਹੋਰ ਤਾਂ ਕੰਮ ਹੈ ਨਹੀਂ ਐਡਾ ਖਾਸ ਹਲੇ, ਬੱਟਾਂ
5:30, 6 ਵੱਜਣੇ ਵਾਲੇ। ਕੱਖ ਕੰਡਾ ਵੀ ਹੁਣ ਤੇ ਹੀ। ਫੇਰ ਵੀ ਹੈਗਾ ਹੀ ਆ ਮਾੜਾ ਮੋਟਾ ਦਾ ਗੇੜਾ ਗੂੜਾ ਵੱਜੀ ਜਾਂਦਾ।
ਧੁੱਪਾਂ ਬਹੁਤ ਹੈ।
ਮਹੀਨੇ ਨੂੰ ਤਾਂ ਲੱਗਣਾ ਸਾਡੇ, ਮੈਂ ਤਾਂ ਹਲੇ ਕੋਈ ਵੱਟ ਨਹੀਂ ਛੇੜੀ।
ਉਹ ਜਿਹੜੇ ਕੰਪਿਊਟਰ ਕਰਨਾ ਬਾਈ, ਉਹਨਾਂ ਨੇ ਤਾਂ ਵੱਟਾਂ ਪਾ ਕੇ ਕਰਾਉਣਾ ਹੈ।
ਸਪਰੇਅ ਕਰਕੇ 15 ਦਿਨ ਪਹਿਲਾਂ
ਹੁਣ ਮੰਡ ਮਾ ਚੱਲਦਾ ਵੱਟਾਂ ਦਾ ਪੂਰਾ ਕੰਮ।
ਉਹ ਆਹੋ ਚੱਲ।
ਹੁਣ ਕੰਪਿਊਟਰ ਤਾਂ ਹੀ ਹੁੰਦਾ।
ਅਗਲਾ ਕਹਿੰਦਾ ਬਾਅਦ ਚ ਨਹੀਂ ਛੇੜਾਂਗੇ।
5-7 ਦਿਨ ਪਹਿਲਾਂ ਲਿਫਾਫਾ ਵੀ ਦੱਬਣਾ।
ਨਾਲੇ ਉਹ ਵੱਟਾਂ ਪੱਕ ਜਾਂਦੀਆਂ ਜੇ ਪੀਣੀਆਂ ਪੈ ਗਈਆਂ ਚਾਰ, ਵੱਟ ਨਾਲ ਪੱਕ ਜਾਣਾ ਇਹਨੇ। ਚਾਹੇ ਲਿਪ ਚਾਹੇ ਨਾ ਲਿਪ ਫਿਰ।
ਬਾਈ ਲਿਪਣ ਦੀ ਗੱਲ ਨਹੀਂ, ਹੁਣ ਜਿੱਦਾਂ ਲੇਜ਼ਰ ਕਰਾਇਆ ਵਾ, ਅਸੀਂ ਵੀ ਵੱਟਾਂ ਲਿਪੀਆਂ ਹੀ ਨਹੀਂ ਯਾਰ।
ਹਾਂ, ਉਹ
ਪਾਣੀ ਨਹੀਂ ਟੁੱਟਦਾ ਹੈਗਾ।
ਦੂਏ ਜਿਹੜੇ ਮੇਨ ਵੱਟਾਂ ਉਹਨਾਂ ਨੂੰ ਲਿਫਾਫਾ ਲੱਗ ਜਾਂਦਾ।
ਹਾਂ।
ਉਹਨਾਂ ਲਿਪੇ ਨਹੀਂ ਹੁੰਦਾ ਹੈਗਾ, ਟੁੱਟਦਾ ਹੀ ਨਹੀਂ ਹੈਗਾ ਪਾਣੀ।
ਚੱਲ ਲਿਫਾਫੇ ਦਾ ਫਾਇਦਾ ਤਾਂ ਹੈਗਾ ਬਹੁਤ।
ਗਿਆ ਜਿਹੜੇ ਕਿਆਰਾਂ ਦੇ ਅੱਠ ਕਿਆਰੇ ਬਣਦੇ ਤੇ ਉਹਦੇ ਹੁਣ ਦੋ ਰਹਿ ਗਏ, ਦੋ ਤੇ ਵੀ ਐਸੇ ਇੱਕੋ ਰਹਿ ਜਾਣਾ।
ਉਹ ਗਏ ਕੰਮ।
ਲੇਜ਼ਰ ਨੇ।
ਮੰਡ ਵਿੱਚ ਤਾਂ ਤੇਰੀਆਂ ਮੈਂ ਦੇਖਿਆ 20 ਦਿਨ ਹੋ ਗਏ ਵੱਟਾਂ ਲੱਗੀਆਂ ਨੂੰ ਦਰਿਆ ਦੇ ਵਿੱਚ। ਐਡੇ ਨੇ ਗੋਡੇ ਗੋਡੇ ਸਾਲ ਵੱਟਾਂ ਲਾਈਆਂ ਬਸ ਅੱਗੇ ਕਰ ਉਹਨਾਂ ਉਹ ਲੇਜ਼ਰ।
ਆਕਣੇ ਲਾਉਂਦੇ ਆ। ਲੇਜ਼ਰ।
ਅਜੇ ਤਾਂ ਇਹ ਕਾਤਾ ਲੱਗਣੇ ਜਦ ਤੱਕ ਕੱਖ ਜੰਮਣਾ ਉਹਨਾਂ ਪਰ।
ਹੋਰ ਲੈ, ਜਾਂ ਸਪਰੇਅ ਫਿਰ।
ਫੇਰ ਸਪਰੇਅ ਹੋਣੀ।
ਸਪਰੇਅ ਮਾਰ ਦੇਣੀ ਜਦੇ। ਲਾਉਣੇ ਤੇ ਪਹਿਲਾਂ, 2 ਦਿਨ ਤੇ ਪਹਿਲਾਂ ਉਹਨਾਂ ਨੇ ਸਪਰੇਅ ਮਾਰਨੀ ਹੈ। ਵੀ ਉੱਧਰ ਪਾਣੀ ਛੱਡਤਾ ਨਾ ਅੱਜ, ਉੱਧਰ ਸਪਰੇਅ ਮਾਰ ਦੇਣੀ।
ਕੱਖ ਹੁੰਦਾ ਵੀ ਘੱਟ।
ਕੱਖ ਜਦੇ ਫੂਕ ਦੇਣਾ।
ਕੱਖ ਨੂੰ ਫਰਕ ਸਪਰੇਅ ਹੈਗਾ, ਕੱਖ ਖਤਮ ਹੋ ਜਾਂਦਾ, ਖੱਬਲ ਖੁੱਬਲ ਵੀ ਖਤਮ ਹੀ ਹੋਇਆ ਪਿਆ ਹੁਣ।
ਵੱਟ ਪੱਕ ਜਾਂਦੀ ਆ।
ਬਹੁਤਾ ਖੱਬਲ ਹੁੰਦੀ, ਸੀਓਂ ਦੇਖ ਲੈ ਕਿੰਨੀ ਹੁੰਦੀ ਡੋਲਾ ਮਾਰ ਹੈਗੀ, ਹੁਣ ਕਿਤੇ ਨਹੀਂ ਦੇਖੀ ਹੈਗੀ।
ਖੱਬਲ ਦਾ ਹੈ ਨਹੀਂ ਸੀਰੋ ਨਹੀਂ ਹੈਗੀ।
ਹਾਂ, ਅੱਛਾ, ਲੀਹ ਜੀ ਹੈਗੀ, ਮੰਡ ਕੇ ਨਹੀਂ ਦੇਖੀ ਮੈਂ ਬਹੁਤ ਹਲੇ।
ਲੀਹ ਹੈਗੀ ਹੈ ਜਾਂ ਜਿੱਥੇ ਬਾਈ, ਕਿੱਥੇ?
ਉਹ ਤੇ ਸਾਡੇ ਵੀ ਇੱਕ ਹੈਗੀ ਹੈ ਗੱਠੇ ਕ ਵੱਟ ਆ, ਉਹਦੇ ਚ ਗੱਠੇ ਕ ਚ ਜੰਮੇ ਆਉਂਦੀ ਹੈ।
ਉਹਦੀ ਪਹਿਲਾਂ ਗੌਰ ਕਰੇ।
ਜੜ ਤੇ ਕੱਢ ਹੋਣੀ, ਗਿੱਲਾ ਖੇਤ।
ਜੜ ਦੀ ਲੋੜ ਹੀ ਨਹੀਂ। ਜਦ ਸਪਰੇਅ ਮਾਰੀ ਦੇ ਪਹਿਲਾਂ ਹੁੰਦੀ ਹੈ।
ਸੁੱਕ ਜਾਂਦੀ, ਜਿਹੜੀ ਜੜ ਹੈ ਨਾ, ਜੜ ਫੇਰ ਨਿਕਲਦੀ।
ਜੜ ਸਪਰੇਅ ਨਾਲ ਹੁਣ ਨਹੀਂ ਦੰਦੀ ਨੂੰ ਮੁੜ ਕੇ ਸਪਰੇਅ ਵੱਜ ਗਈ। ਹੈਂ?
ਉਹ ਆਹੋ, ਉਹੀ ਕਹਿੰਦਾ ਬਸ ਸਪਰੇਅ ਵੱਜੇ ਇਹਦੇ ਹੁੰਦੀ ਬੱਟਾਂ ਪਰੇ ਆ ਇਹ। ਬੱਟਾਂ ਦੇ ਨਾਲੇ ਹੋਊ।
ਬੱਟਾਂ ਪਰੇ ਜਿੱਥੇ ਹੈਗੀ ਉੱਥੇ ਇੱਕ ਜਗ੍ਹਾ ਹੀ ਹੈ।
ਇਹਦਾ ਫੁੱਲ ਝੜ ਗਿਆ, ਫੇਰ ਬਣ ਜਾਣਾ ਗਾਹਾਂ ਨੂੰ ਬੀਜ। ਫੁੱਲ ਨਾ ਬਣਨ ਦੋ ਇਹਦਾ ਬਸ।
ਫੁੱਲ ਤਾਂ ਬਣਨ ਨੀ ਦਿੰਦੇ, ਫੇਰ ਉਹੀ ਗੱਠਾਂ ਇਹ ਉਹਦੇ ਮੰਗਰ ਰਹਿੰਦੀ ਹੈ ਵਿੱਚ ਇਹਦੀ, ਡੀਲੇ ਮੰਗਣ। ਜਿਹੜਾ ਬਰੂ ਵਾਲਾ ਕੰਮ ਇਹਦਾ ਵੀ, ਉਹ ਗੱਠ ਨਿਕਲਦੀ ਹੈ ਇਹਦੀ।
ਇਹਦੀ ਗੱਠ ਨਹੀਂ ਹੈਗੀ। ਇਹਦਾ ਇਹ ਮੇਰੀ ਗੱਲ ਸੁਣ ਲੈ, ਇਹਦਾ ਬੀਜ ਹੈ।
ਮੈਂ ਤੈਨੂੰ ਦੱਸਤਾ ਵੀ।
ਬਰੂ ਦੀ ਹੁੰਦੀ ਗੱਠ, ਜਿਹੜਾ ਆਪਣੇ ਗੰਨੇ ਦੀ ਗੱਠ ਹੈ, ਉਹਦੀ ਹੈਗੀ ਗੱਠ, ਇਹਦਾ ਹੈਗਾ ਬੀਜ। ਜਾਂ ਇਹਨੂੰ ਫੁੱਲ ਆ ਗਿਆ, ਝੱਟ ਜਿਹਾ ਬਣ ਜਾਣਾ ਚਿੱਟਾ
ਚਿੱਟਾ। ਦਿੱਤਾ ਹੈਗਾ। ਮੈਂ ਤਾਂ ਕਹਿੰਦਾ 5 ਸਾਲ ਹੋ ਗਏ ਪੱਟਦੇ, ਜਦ ਇੰਨੀ ਕੁ ਹੋ ਜਾਂਦੀ ਗੱਠ ਦਾ ਜੜ ਤੇ, ਜਦ ਉਹਨੂੰ ਕੰਡਾ ਵੀ ਨਹੀਂ ਹੈਗਾ ਛੋਟੀ ਨੂੰ।
ਜੜ ਵਾਲੀ ਨੇ ਨਹੀਂ ਉੱਕਣਾ। ਇਹਨੂੰ ਸਪਰੇਅ ਮਕਾਉਂਦੀ ਹੈ ਇਹਨੂੰ।
ਮਕਰਾਉਂਦੀ ਹੈ ਇਹਨੂੰ।
ਸਪਰੇਅ ਖਤਮ ਕਰਦੀ ਹੈ ਇਹਨੂੰ, ਮਕਾਉਂਦੀ ਗੱਲ ਨਹੀਂ ਅੱਗੇ।
ਆਹ ਹੁਣ ਸਪਰੇਹਾਂ ਵੀ ਕਰਦੇ ਆ ਚਾਰ।
ਸਪਰੇਅ ਨੇ ਖਤਮ ਕਰਨੀ ਹੈ, ਜੇ ਪੱਟੂਗਾ ਨਾ ਤੂੰ, ਜਿੰਨਾ ਮਰਜ਼ੀ ਪੱਟੀ ਇਹਨੇ ਖਤਮ ਨਹੀਂ ਹੋਣਾ।
ਆਹ ਤਾਂ ਹੁਣ ਸਪਰੇਅ ਵੀ
ਉਹ ਸਾਲੀ ਡੀਲੇ ਬਣਾ ਨਿਕਲਦੀ ਲਾਗ ਨੂੰ ਫੇਰ। ਇਹਨੂੰ ਸਪਰੇਅ ਨੇ ਖਤਮ ਕਰਨਾ। ਆ ਸੀਰੋ ਕਿੰਨੀ ਹੁੰਦੀ ਸੀ, ਸਭ ਖਤਮ ਸਪਰੇਹਾਂ ਨੇ ਕਰੀ ਹੈ। ਸਪਰੇਹਾਂ ਨੇ ਖਤਮ ਕਰੀ ਹੈ। ਤੂੰ ਬੈਠਾ ਹੁਣ ਤੈਨੂੰ ਗਰਮੀ ਲੱਗਦੀ ਆ?
ਗਰਮੀ ਤਾਂ ਹੁਣ ਹੈਗੀ, ਹੁਣ ਹਵਾ।
ਝੂਟੇ ਲੈਂਦਾ ਬੈਠਾ।
ਨੀਂਦ ਆਉਂਦੀ ਹੁਣ ਤਾਂ।
ਨੀਂਦ ਆਉਂਦੀ, ਦੁਪਹਿਰੇ ਸੌਂਦੇ ਕਰੋ।
ਦੁਪਹਿਰੇ ਨੂੰ ਹੋਰ ਸਾਡੀ ਜ਼ਿੰਮੇਵਾਰੀਆਂ ਬਹੁਤ।
ਮੈਂ ਤਾਂ ਕੱਢਤਾ ਪਾਣੀ ਭਰ ਕੇ।
ਮੈਂ ਵੀ ਕੱਢਣ ਲੱਗਿਆ, ਮੈਂ ਹੁਣੇ ਭਰਿਆ, ਹੁਣ ਕੱਢ ਦੇਣਾ ਫੇਰ।
ਬਸ ਮੈਂ 15 ਮਿੰਟ ਖੜਾਇਆ ਪਾਣੀ, ਮੈਂ ਕੱਢਤਾ।
ਹੈ ਚਾਚੇ?
ਹਾਂ।
ਦੁਪਹਿਰੇ ਨੂੰ ਜ਼ਿੰਮੇਵਾਰੀਆਂ ਬਹੁਤ।
ਰਾਤ ਸਵੇਰੇ ਹੋ ਰਹੀ, ਰਾਤ ਰਾਤ ਰਹੀ ਪੈਣੀ। ਹਾਂ, ਤੂੰ ਕੀ ਕਹਿੰਦਾ?
ਜ਼ਿੰਮੇਵਾਰੀਆਂ ਬਹੁਤ ਆ।
ਕਾਹਦੀ ਜ਼ਿੰਮੇਵਾਰੀ ਪਈ ਤੇਰੇ ਪੇ?
ਦਾਦੇ ਕਹਿ ਕੇ ਗਿਣਾ ਦੇ ਕੱਲੀ ਕੱਲੀ।
ਮੈਂ ਕਿਹਾ ਦੁਨੀਆ ਤੂੰ ਚੱਕੀ ਪਈ ਤਾਂ ਜ਼ਿੰਮੇਵਾਰੀਆਂ।
ਬਿਲਕੁਲ।
ਲੈ। ਜ਼ਿੰਮੇ ਵਿਆਹ ਹੈ ਨਾ ਬਰਿਆ ਨਾ, ਹਲੇ ਤੈਨੂੰ ਜ਼ਿੰਮੇਵਾਰੀ ਕਾਹਦੀ ਪੈ ਗਈ ਤੈਨੂੰ ਓਏ?
ਛੜੇ ਬੰਦੇ ਨੂੰ ਜ਼ਿਆਦਾ।
ਆਹ ਤੈਨੂੰ ਦੱਸ ਕਾਹਦੀ ਜ਼ਿੰਮੇਵਾਰੀ ਪੈ ਗਈ ਨਾ। ਹਲੇ ਫਿਰ ਫਿਕਰ ਦਾ ਫਾਕਾ ਨਾ।
2-3 ਕਿਲੋਮੀਟਰ ਦਾ ਟੋਟਾ ਦੀ ਸਾਂਭਿਆ ਹੋਇਆ। ਕੋਈ ਪਾਣੀ ਛਿੜਕਦਾ ਹੋਰ?
ਛਿੜਕਦੇ ਤਾਂ ਭਲਾ ਅਸੀਂ ਵੀ ਤੇ ਰਾਲੇ ਹੁੰਦੇ ਆ। ਅਸੀਂ ਵੀ ਤੇ ਰਾਲੇ ਹੁੰਦੇ ਆ। ਭਾਈ ਹੁਣ ਕਿਰਪਾ ਕਰ ਦਿਓ, ਜਿਹੜਾ ਮਰਜ਼ੀ ਬਣ ਜਿਓ, ਆਹ ਸੜਕ ਬਣਾ ਦਿਓ ਸਾਡੀ।
ਸੜਕ ਬਣਾ ਦਿਓ।
ਭਲਾ ਕਰਨਾ ਫਿਰ ਬੁਰਾ ਵੀ ਤਾਂ ਹੁੰਦਾ ਹੀ ਹੈ। ਹੋ, ਜਿਹੜੀ ਚੀਜ਼ ਦਾ ਭਲਾ ਕਰੂੰਗਾ ਤੂੰ ਬੁਰਾ ਵੀ ਹੁੰਦਾ ਹੀ ਹੈ। ਮੇਰੇ ਬਾਲਟੀ ਵੱਜੀ ਉਂਗਲੀ ਪਰ।
ਇੱਧਰ ਵੀ ਵੱਜੀ।
ਹੈਂ?
ਦੋ ਕੂਹਣੀਆਂ ਵੱਜੀਆਂ। ਗ੍ਰਹਿ ਮੇਰੇ ਪੁੱਠੇ ਹੀ ਚੱਲਦੇ ਆ ਹੁਣ। ਸੱਟਾਂ ਹੀ ਵੱਜੀ ਜਾਂਦੀਆਂ ਬਿਨਾਂ ਗਲਤੀ।
ਮੱਥਾ ਟੇਕ ਕੇ ਆਏ ਗੁਰਦੁਆਰੇ ਸਵੇਰੇ?
ਗੁਰਦੁਆਰੇ ਦਾ ਸੀ।
ਗ੍ਰਹਿ ਆਪੇ ਸਿੱਧੇ ਹੋ ਜਾਣੇ।
ਇੱਕ ਦਿਨ ਰੱਖਿਆ ਪਿਆ ਪੱਕਾ ਹੀ, ਇੱਕੋ ਦਿਨ ਟੇਕਣਾ।
ਸੰਗਰਾਂਦ ਨੂੰ ਹੈ।
ਐਤਵਾਰ ਨੂੰ।
ਐਤਵਾਰ ਨੂੰ।
ਐਤਵਾਰ ਨੂੰ ਜਾਣਾ ਪੈਂਦਾ, ਉਹ ਮੱਥਾ ਟੇਕ ਆਉਣੇ ਫਿਰ। ਗਲਤ ਆ।
ਹਾਂ, ਨਹੀਂ ਜਾਣਾ,
ਐਤਵਾਰ ਨੂੰ ਜਾਣਾ ਹੀ ਪੈਣਾ ਬਸ।
ਨਹੀਂ ਉੱਠ ਨਹੀਂ ਹੁੰਦਾ ਇਹਨਾਂ ਤੇ।
ਕੰਮ ਕਾਰ ਦੇ ਤਾਂ ਮੁੱਕਣਾ ਹੀ ਨਹੀਂ ਹੈ ਬਾਈ। ਨਾ ਮੁੱਕਿਆ, ਨਾ ਕਿਸੇ ਨੇ ਮੁਕਾਇਆ ਇਹ।
ਮੁੱਕਣਾ ਵੀ ਹੈ ਨਹੀਂ।
ਨਾ ਇਹਦੇ ਮਗਰ ਭੱਜੋ ਵੀ ਮੁਕਾਉਣਾ, ਮੁਕਾਉਣਾ, ਮੁਕਾ ਕੇ ਆਹ ਕਰੂੰਗਾ ਮੈਂ, ਆਹ ਕਰੂੰਗਾ।
ਇਹਦਾ ਗਾਹਾਂ ਤੇ ਗਾਹਾਂ ਤਿਆਰ ਬੈਠਾ ਕੰਮ
ਬਸ ਫੇਰ। ਰਮਾਨੇ ਰਹਿ ਜਾਣੇ, ਜੋ ਕਰਨਾ ਅੱਜ ਕਰੋ।
ਤਾਂ ਆਈ ਚਲਾਈ ਹੈ।
ਬਸ।
ਚੱਲਦਾ ਰਹਿਣਾ ਤਾਂ।
ਚੱਲਦਾ ਰਹਿਣਾ।
ਜੋ ਟਾਈਮ ਲੰਘ ਗਿਆ ਬਸ ਉਹਦਾ ਸ਼ੁਕਰਗੁਜ਼ਾਰ ਹੋ ਬਸ।
ਹੁਣ ਜਿਹੜੀ ਆ ਪਾਈ ਛੰਨ।
ਹਾਂ।
ਇਹਦਾ ਕਿਆ ਕਰਨਾ?
ਇਹਦਾ ਛੰਨ ਦਾ ਹੁਣ ਕਰੂੰਗੇ, ਇੱਕ ਤਾਂ ਤੇਰਾ ਮੇਰੀ ਗੱਲ ਸੁਣ ਲੈ, ਬਸ 2-3 ਕਿਲੋ ਸੀਮਿੰਟ ਆਉਣਾ ਹੋਰ।
ਇਹ ਤਾਂ ਦੇਖੀ ਤੂੰ ਰੀਝ ਕਿਹੋ ਜਿਹੀ ਲਿਆਉਣੀ ਅਸੀਂ।
ਇਹ ਤਾਂ ਜਿਹੜੇ ਚਾਚੇ ਹੈਂ?
ਬੰਦਾ ਦੇਖਣਾ ਪੈਣਾ ਹੁਣ। ਬੰਦਾ ਮੈਂ ਹੁਣ ਮਾਰਦੇ ਇੱਕ ਧੁੱਪ ਜੀ ਘਟਦੀ ਪਿਆ, ਧੁੱਪ ਬਹੁਤ ਆ।
ਮੇਰੀ ਗੱਲ ਸੁਣ, ਉੱਪਰ ਤਾਂ ਉਹ ਕਰਾ ਲਈ, ਉਹ ਤਾਂ ਕਰਾ ਲਾ। ਜਿਹੜੀ ਆਲੇ ਦੁਆਲੇ ਉਹ ਦੋ ਬਣਾਉਣੀਆਂ ਏ।
ਕਾਹਦੀਆਂ?
ਪੜਦੀਆਂ। ਪੜਦੀਆਂ। ਛੰਨ ਉਹਦੀ ਬਣਾਉਂਗਾ ਸੜਕੜੇ ਦੀਆਂ ਦੋ ਪੜਦੀਆਂ।
ਪੜਦੀਆਂ ਕਾਹਦੇ ਬਣਾਉਣੀਆਂ?
ਬਣਾਉਣੀ ਇੱਧਰਲੀ ਸਾਈਡ ਵਾਲੀਆਂ, ਹਲਕੀ ਜਿਹੀ ਬਣਾ ਲਈ ਚਾਹੇ। ਉਹਨੂੰ ਬਣਾ ਕੇ ਦੋ ਸਾਈਡ ਤੇ ਗਾਰੇ ਨਾਲ ਲਿਪ ਦੇਣੀ।
ਫੜਕੀਆਂ ਬਣਾ ਕੇ?
ਹਾਂ।
ਉਹ ਤਾਂ ਆਪੇ ਬਣ ਜਾਣੀਆਂ।
ਹਾਂ।
ਉਹ ਫਟਕੜੇ ਤਾਂ ਆਪੇ ਬਣ ਜਾਣੀ ਆ।
ਉਹਨੂੰ ਵਿੱਚ ਪਾ ਕੇ ਤੂੜੀ, ਉਹਨੂੰ ਗਾਰੇ ਨਾਲ ਲਿਪ ਦੇਣਾ, ਫੇਰ ਧੁੱਪ ਆ ਕੇ ਦਿਖਾਵੇ ਮੈਨੂੰ ਉਹ ਨੇੜੇ। ਥੱਲੇ ਵੀ ਗਾਰੇ ਨਾਲ ਲਿਪ ਦੇਣਾ।
ਨਹੀਂ, ਨਹੀਂ, ਹਵਾ ਨਹੀਂ ਕ੍ਰਾਸ ਹੋਣੀ ਯਾਰ ਫਿਰ।
ਉਹ ਦੋ ਚੱਕਵੀਂ ਰੱਖ ਲੂੰਗੇ ਉਹ।
ਤੂੰ ਐਸੋ ਦੀ ਸ਼ਾਮਾਂ ਦੀ ਆਸ ਨਾ ਰੱਖ।
ਨਾ, ਆਸ ਤਾਂ ਨਹੀਂ ਰੱਖੀ ਹੋਈ।
ਗਾਹਾਂ ਨੂੰ ਦਰਖਤ ਲਾਉਂਗੇ, ਹੁਣ ਮੀਂਹ ਪੈਣ ਲੱਗ ਜਾਣੇ ਗਾਹਾਂ ਬਰਸਾਤ ਚ, ਫੇਰ ਦਰਖਤ ਲੱਗਣੇ ਉੱਥੇ। ਹੈ ਕਿ ਨਹੀਂ? ਫਿਰ ਬਰਸਾਤ ਮਾ ਦਰਖਤ ਵੀ ਚੱਲਦਾ। ਹੁਣ ਤਾਂ ਚੱਲਦੇ ਹੀ ਨਹੀਂ ਹੈ ਕਿ ਜਿੱਥੇ ਲਾਏ ਉੱਥੇ ਹੀ ਖੜੇ ਉੱਕਣੇ ਹੀ।
ਮੀਂਹ ਕਿਹੜਾ ਪਿਆ ਜੱਦੇ ਲਾਏ ਤੁਸੀਂ?
ਉਹੀ ਕਹਿੰਦਾ ਤੈਨੂੰ ਮੈਂ।
ਟੌਰ ਚੈੱਕ ਕਰ।
ਟੌਰ ਤਾਂ ਬਹੁਤ ਕੰਮ ਦੀ ਬਣ ਗਈ ਉਹਦੀ। ਟੌਰ ਵਧੀਆ। ਮੈਨੂੰ ਉੱਚੀ ਲੱਗੀ ਜਾਂਦੀ ਉਹਦੀ।
ਨਹੀਂ, ਥੱਲੇ ਆਪਾਂ ਨੇ ਚੱਕ ਦੇਣੀ ਇੰਨੇ ਨਹੀਂ, 2-2 ਫੁੱਟ।
ਥੱਲੇ ਤੇ ਇੱਟ ਲਾਉਣੀ ਤਾਂ।
ਹੈਂ?
ਥੱਲੇ ਇੱਟ ਲਾਉਣੀ ਤਾਂ।
ਮੇਰੇ ਕੋਲ ਲੌਕ ਇੱਟ ਪਈ ਹੈ।
ਬਸ ਫਿਰ।
ਜਿਹੜੀ ਮਰਜ਼ੀ ਲੌਕ ਇੱਟ ਜਾਂ ਦੂਈ ਇੱਟ ਲਾ ਲਾ।
ਲੌਕ ਹੀ ਲਾ ਦੂੰ।
ਉਨੀ ਉੱਪਰ ਚੱਕ ਹੋ ਕੇ ਫਿਰ ਗਾਰੇ ਦੀ ਲਿਪਾਈ ਹੋ ਜਾਣੀ ਹੈ। ਫਿਰ ਉਨੀ ਕੁ ਰਹਿਣਾ ਉਹਨਾਂ।
ਥੱਲੇ ਗਾਰਾ ਪਾ ਕੇ ਆਪਾਂ ਨੇ ਗਲਾਈ ਚ, ਇਹਦਾ ਅਸਲ ਮਿੱਟੀ ਪਾ ਕੇ ਉੱਪਰ ਲੌਕ ਇੱਟ ਲਾ ਦੇਣੀ ਖੂੰਜੇ ਪਰ, ਜਿੱਥੇ ਉਹ ਰਹਿ ਗਿਆ ਉੱਥੇ ਸੀਮੈਂਟ।
ਨਹੀਂ, ਪਹਿਲਾਂ ਇਹਦੇ ਉੱਕਣੇ ਨੇ ਜਿੱਕਣਾ ਉਹ ਉੱਪਰਲਾ ਗੋਲ ਧਾਰਾ ਇਹਦਾ, ਉਹੀ ਹਿਸਾਬ ਨਾਲ ਨਿਸ਼ਾਨ ਲਾ ਕੇ ਉਹਦੇ ਨਾਲ।
ਸਮਝ ਗਿਆ ਮੈਂ।
ਸਾਹਲ ਨਾਲ।
ਹਾਂ।
ਉੱਕਣੇ ਹੀ ਗੋਲ ਧਾਰਾ ਮਾਰ ਲਵੇ ਐਨ।
ਹਾਂ।
ਉੱਕਣੇ ਹੀ ਗੋਲ ਧਾਰਾ ਹੀ, ਫਿਰ ਆਲੇ ਆਲੇ ਇੱਟ ਲਾਵੇ ਇਹਦੇ।
ਚੌੜਾ ਕਰ ਲਾ ਚਾਹੇ।
ਹਾਂ, ਲੰਬੀ ਇੱਟ ਦੀ ਲਾ ਕੇ ਉਹਦੇ ਵਿਚਾਲੇ ਫਿਰ ਲੌਕ ਇੱਟ
ਦੋ ਇੱਟਾਂ ਜਿੰਨਾ ਉੱਚਾ ਕਰ ਦੇਣਾ, ਦੋ ਇੱਟਾਂ ਰੱਖ ਕੇ ਵਿੱਚ ਉੱਚਾ ਕਰ ਦੇਣਾ, ਫੁੱਟ ਕੇ ਵੀ, ਫੁੱਟ ਵੀ ਨਹੀਂ ਹੋਣਾ।
ਵੀ ਪਾਣੀ ਨਾ ਵੜੇ ਵਿੱਚ।
ਆਹੋ, ਮੀਂਹ ਕਣੀ ਦਾ।
ਠੀਕ ਹੈ।
ਉਹਨੂੰ ਐ ਥੱਲੇ, ਮੈਂ ਸਾਲਾ ਉਹਨੂੰ ਵੀ ਗਾਰੇ ਨਾਲ ਲਿਪੀਏ।
ਗਾਰੇ ਨਾਲ ਲਿਪਣਾ?
ਹਾਂ।
ਜਿੱਕਣਾ ਮਰਜ਼ੀ ਕਰ ਲਓ। ਦੇਖ ਲੂੰਗੇ, ਦੇਖ ਲੂੰਗੇ।
ਇਹ ਤਾਂ ਹੁਣੀ ਕੰਮ ਹੋਣਾ ਕਿਉਂਕਿ ਖੇਤ
ਫਾਲੇ ਬਣ ਗਿਆ ਯਾਰ, ਉੱਥੇ ਜਾ ਕੇ ਹੁਣ ਆਪਾਂ ਨੇ ਫਾਲੇ ਬਣਾਤੇ ਉਹਨੇ ਹਰਜੀਤ ਦੇ।
ਕਿਹਨੂੰ ਉਹਨਾਂ ਤੇ?
ਦੁੱਲੇ ਨੇ।
ਤਿਆਰ ਆ ਫਾਲੇ?
ਫਾਲੇ ਤਿਆਰ ਆ, ਹੁਣ ਜੋੜ ਕੇ ਲਿਆਉਣੇ ਅੱਜ।
ਉਹ ਵੀ ਅੱਜ ਕੰਬਾਈਨ ਕਹਿੰਦਾ।
ਕੌਣ? ਉਹ ਨਿੰਦਰ ਦਾ ਫੋਨ ਆਇਆ ਤਾਂ, ਮੈਂ ਕਿਹਾ ਯਾਰ ਅਸੀਂ ਵਿਹਲੇ ਨਹੀਂ ਹੈਗੇ ਬਾਈ, ਕਿਆ ਕਰੀਏ, ਬਹੁਤ ਔਖਾ ਕੰਮ ਹੋਇਆ ਪਿਆ। ਮੈਂ ਕਿਹਾ ਦੇਖ, ਨਾ ਤਾਂ ਕਹੀ ਉਤਰਦੀ ਸਾਈਕਲ, ਮੋਟਰਸਾਈਕਲ ਪਰ ਤੇ, ਨਾ ਚਾਚਾ ਉਤਰੇ। ਹੈ ਕਿ ਨਹੀਂ? ਮੈਂ ਸਾਈਕਲ ਪਰ ਕਹੀ, ਮੋਟਰਸਾਈਕਲ ਪਰ ਮੈਂ, ਮੋਟਰਸਾਈਕਲ ਪਰ ਕਹੀ। ਉਹ ਮੋਟਰ ਤੇ ਉਹ ਮੋਟਰ, ਉਹ ਮੋਟਰ ਤੇ ਉਹ ਮੋਟਰ।
ਗੰਨਾ ਹੀ ਨਹੀਂ ਪਾਣੀ ਪੂਰਾ ਕਰਦਾ ਦੱਸ।
ਹੈਂ?
ਉਹ ਗੰਨਾ ਹੀ ਨਹੀਂ ਪੂਰਾ ਕਰਦਾ ਪਾਣੀ।
ਧੁੱਪ ਬਹੁਤ ਹੈ ਯਾਰ। ਗੰਨੇ ਨੂੰ ਤਾਂ ਪਾਣੀ ਮੰਗਦੇ ਆ, ਹੁਣ ਕਿਆ ਕਰੇ? ਗੰਨੇ ਹੁਣ ਕਹਿੰਦਾ ਰੇਹ ਸਿੱਟ ਕੇ ਆਉਣਾ ਗੰਨੇ 'ਚ। ਮੈਂ ਕਿਹਾ ਰੇਹ ਸਿੱਟੂਗੇ ਸਵੇਰੀਓਂ। ਇਸ ਟਾਈਮ ਤਾਂ ਬਾਈ ਬਹੁਤ ਔਖਾ ਹੈ। ਸਵੇਰੇ ਮੌਸਮ ਫੇਰ ਠੰਡਾ ਹੁੰਦਾ।
ਜੇ 10, 11, 10 ਤਰੀਕ ਤੱਕ ਮੀਂਹ ਨਾ ਪਿਆ, ਨਦੀ ਸਾਰੀ ਸੁੱਕ ਜੂਗੀ।
ਹਾਂ, ਸੁੱਕ ਜਾਣੀ। ਉਹ ਕੱਲ੍ਹ ਦੇਖਿਆ ਉੱਥੇ ਸੜਕ ਪਰ ਅੱਗ ਲੱਗ ਗਈ ਆ, ਸੁੱਚੀ ਨੂੰ ਅੱਗ ਲੱਗੀ ਆ।
ਹਾਂ।
ਉਹ ਸਾਰੇ ਖਜੂਰਾਂ ਖਜਾਰਾਂ ਜਾਲਤੀਆਂ।
ਹੋਰ?
ਜੇ ਬਿਜਲੀ ਉੱਤੇ ਲਾਈਟ ਨੱਠੀ ਆਪਣੇ ਦੁਪਹਿਰੇ ਨੂੰ, ਹਾਂ। ਉਹ ਸੁੱਚੀ ਜਲੀ ਆ ਉੱਥੇ ਚੱਕੀਆਂ ਤੇ ਉਰਾਂ।
ਤੈਨੂੰ ਦੱਸਤਾ ਮੈਂ, ਨਦੀ
ਤਾਂ ਲਾਈਟ 2-2.5 ਘੰਟੇ ਲੱਗੇ ਹੁਣ ਨੱਠੀ।
ਜੇ ਮੀਂਹ ਪੈ ਗਿਆ ਫੇਰ ਕੁਛ ਕਹਿ ਲਾ ਭਾਈ। ਵੀ ਮੀਂਹ ਨਾਲ ਬਣ ਜੂਗੀ ਗੱਲ।
ਇਹ ਤਾਂ ਹੁਣ ਮੇਰੀ ਗੱਲ ਸੁਣ ਲੈ, ਜੇ ਨਾ ਮੀਂਹ ਮੂੰਹ ਪਿਆ ਨਾ, ਦੇਖੀਂ ਪਨੀਰੀਆਂ ਦੇ ਕੁੰਪਲਾਂ ਜਾਣ ਲੱਗ ਜਾਣੀ ਆ। ਲੋ ਚੱਲਦੀ ਜਿੰਨੀ।
ਹਾਂ।
ਇਹਨਾਂ ਪੰਪਾਂ ਨਾਲ ਸਪਰੇਅ ਕਰਨੀ ਪੈਣੀ ਹੈ ਪਾਣੀ ਦੀ।
ਉਹ ਮੈਂ ਤਾਂ ਗੰਨੇ ਦੇਖੇ, ਉੱਥੇ ਹੀ ਬਾਜੇ ਜੋ ਹੀ ਖੜੇ ਆ ਬਸ, ਲਾਈ ਜਾਓ ਪਾਣੀ ਥੱਲੇ ਦੇ।
ਗੰਨੇ ਦੇ ਆਕ ਕੈੜੇ ਹੋ ਗਏ ਬਹੁਤ ਯਾਰ, ਇਹਦੇ ਕਰਕੇ ਹੀ ਹੈ। ਹੈ ਮੱਕਿਆਂ ਦੇ ਦੇਖ ਲਈਂ, ਕੰਡੇ ਦੇ। ਜੇ ਮੀਂਹ ਪੈ ਗਿਆ ਨਰਮ ਰਹਿਣੇ ਆ।
ਨਰਮ ਰਹਿਣੇ, ਉੱਪਰ ਨੂੰ ਭੱਜਣਾ ਫਿਰ।
ਹੋਰ। ਗੰਨਾ ਬਹੁਤ ਟੌਪ ਦਾ ਆਪਣਾ ਹੁਣ। ਗੰਨਾ ਬਹੁਤ ਟੌਪ ਦਾ ਖੜਾ ਭੌਲ ਵਾਲਾ। ਜਿਹੜਾ ਕਹਿੰਦਾ ਤਾਂ ਛਿੱਦਾ ਛਿੱਦਾ, ਇਹ ਮਤਲਬ ਕੁਛ ਨਹੀਂ ਆ, 95 ਵੀ ਨਾ, ਆਹ 85 ਬੀਜ ਆ ਬਾਈ, ਆਏਂ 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 ਜਿਕਣਾ ਆਹ ਉਂਗਲੀਆਂ ਨਾ, ਆਏਂ ਸੂ ਪਿਆ, ਦੇਖ ਲੈ ਤੂੰ। ਧਰਤੀ ਲੁਕੋ ਦੇਣੀ ਉਹਨੇ 10 ਦਿਨ ਥਈਂ, ਜਮਾ ਹੀ ਜਮਾ ਹੀ ਲੁਕੋ ਦੂਗਾ। ਹੁਣ ਕੱਦ ਕਾਠ ਤਾਂ ਉਹਨੇ ਆਪਣੇ ਟਾਈਮ ਨਾਲੇ ਕਰਨਾ, ਜਿਹੜਾ 85 ਨਾ ਥੱਲੇ ਹੀ ਪਹਿਲਾਂ ਘੁੰਮੀ ਜਾਂਦਾ ਇਹ।
ਕੱਦ ਕਾਠ ਤਾਂ ਜੇ ਮਾੜਾ ਹੀ ਆ ਹਰੇਕ ਚੀਜ਼ ਦਾ, ਗੰਨੇ ਦਾ। ਇਹ ਥੱਲੇ ਤੇ ਜੇ ਫੁੱਟ ਲਵੇ, ਉੱਪਰ ਨੂੰ ਜਾਣ ਦਾ ਬਥੇਰਾ ਟਾਈਮ ਹੈ ਇਹਨੂੰ।
ਦੂਆ ਮੇਰੇ ਇੰਨਾ ਹੋਇਆ ਪਿਆ 18।
ਮੇਰੇ ਵੀ ਇੰਨਾ ਇੰਨਾ ਉਹ ਤਾਂ।
18 95।
ਅੱਸੂ ਚ ਭੁੱਸਰਦਾ ਹੈ ਅਸਲ ਚ।
ਅੱਸੂ ਮੈਂ ਹੀ ਪਤਾ ਲੱਗਦਾ।
ਅੱਸੂ ਚ ਪੈਂਦੇ ਰੋਜ਼ ਚਾਰ ਚਾਰ ਉਂਗਲ ਉੱਪਰ ਨੂੰ।
ਜਦ ਮੀਂਹ ਪੈਣ ਲੱਗ ਜਾਂਦੇ ਨੇ ਨਾ, ਜਦ ਤੇ ਫਸਲ ਦੁੱਗਣੀ ਵਧਣ ਫੁੱਲਣ ਲੱਗ ਜਾਂਦੀ ਹੈ।
ਜਿਹੜਾ ਰਿਸਮਾ ਜਿਹਾ ਮੀਂਹ ਪੈਂਦਾ, ਉਹ ਬਹੁਤ ਲੱਗਦਾ ਗੰਨੇ ਨੂੰ।
ਹਾਂ।
ਛਿਬੜ ਛਿਬੜ ਜੀ ਜਿਹੜੀ।
ਹੁਣ ਤਾਂ ਨਾ ਰਿਸਮਾ ਨਾ।
ਕਾਹਤੇ ਉਹਦੀ ਗਲਾਈ ਉਹ ਇਸ ਤਰ੍ਹਾਂ ਬਣੀ ਹੁੰਦੀ ਹੈ, ਸਾਰੇ ਪਾਣੀ ਦੇ ਵਿੱਚ।
ਹੋਰ।
ਸਾਰੇ ਪਾਣੀ ਦੇ ਵਿੱਚ।
ਹੈਲੋ, ਮੈਂ ਮੋਟਰ ਪਰ ਆ ਜਾ, ਪਨੀਰੀ ਦਾ ਪਾਣੀ ਕੱਢਿਆ ਲਾ ਕੇ ਹੁਣ।
ਬੇਟੇ ਕਾ ਫੋਨ ਹੈ, ਬੇਟੇ।
ਤੂੰ ਵੀ ਆ ਜਾ ਉਰੇ ਨੂੰ।
ਬੇਟੇ ਜੀ ਦਾ ਫੋਨ।
ਤੂੰ ਵੀ ਦੇਖ ਲੈ ਕੇ ਪਨੀਰੀ ਦਾ ਪਾਣੀ।
ਹਾਂ।
ਪਨੀਰੀ ਦਾ ਬਹੁਤ ਗੌਰ ਰੱਖਣੀ ਪੈਂਦੀ ਹੈ।
ਪਨੀਰੀ ਖੜੀ ਤੇ ਕਹੀ ਜੀ ਆ।
ਮੈਂ ਉਹੀ ਕਹਿੰਦਾ, ਬਹੁਤ ਗੌਰ।
ਕਿਸੇ ਦੀ ਪਨੀਰੀ ਨਹੀਂ ਹੈਗੀ ਇਹ ਜੀ।
ਪਨੀਰੀ ਦੀ ਗੌਰ ਬਹੁਤ ਰੱਖਣੀ ਪੈਂਦੀ ਹੈ।
ਜੀ ਆਖਰ ਆਪਣੀ ਖੜੀ ਹੈ ਬਾਈ।
ਹੁਣ ਦੁਪਹਿਰੇ ਪਾਣੀ ਮੈਂ ਤਾਂ ਨਹੀਂ ਲਾਇਆ, ਮੈਂ ਇਹਨੇ ਰਿੱਝਣ ਲੱਗ ਜਾਣਾ, ਇਹਨੇ ਰੇਹੀ ਬਣ ਜਾਣੀ ਵਿੱਚ। ਰੇਹੀ ਉੱਪਰ ਟਿਕ ਜਾਣੀ ਉਹਦੀ। ਜਾਂ ਉਹਨੇ ਗਰਮ ਪਾਣੀ ਹੋ ਕੇ ਉੱਪਰ ਤਿਰਨੀ ਹੈ।
ਫੇਰ ਦੱਬਣਾ ਉਹਨੇ ਸਾਰਾ।
ਫੇਰ ਉਹ ਦੱਬ ਲੈਂਦੀ ਆ। ਹੁਣ ਪਾਣੀ ਲਾਇਆ ਇਹਨੂੰ ਮੈਂ 15 ਮਿੰਟ ਬਸ ਉਰੀ ਬੈਠਾ, ਜਦ ਪੁੱਛ ਲੈ। ਨੱਕਾ ਵੱਢਤਾ ਬਸ। ਹੁਣ ਰਾਹ ਰਾਹ ਦੀ ਨਾ ਫੇਰ ਚੱਲ ਪੈਣਾ।
ਬਹੁਤ ਗੌਰ ਨਾਲ ਕਰਨਾ ਪੈਂਦਾ।
ਛੋਟੇ ਜਿਹੇ ਨਿਆਣੇ ਵਾਂਗ ਪਾਲਣੀ ਪੈਂਦੀ ਆ ਇਹ। ਹੁਣ ਜਿਹੜਾ ਇਹਨੇ ਬੀਜੇ ਲਾ ਕੇ ਭਰ ਕੇ ਛੱਡ ਦੇਣੀ ਤੇ ਫੇਰ ਇਹਨੂੰ ਪਾਣੀ ਕੱਢਣਾ। ਬਸ ਫੇਰ ਖਤਮ ਹੀ ਹੋਣੀ ਆ ਬਾਈ ਉਹ ਪਾਣੀ ਗਰਮ ਚ।
ਉਹ ਕਹਿੰਦੇ ਚਾਚਾ ਜਲ ਗਈ ਹੈ।
ਹਾਂ, ਜਲ ਗਈ, ਉਹ ਕਹਿੰਦੇ ਜਲ ਗਈ, ਕੁਛ ਨਹੀਂ ਜੰਮੀ ਹੈਗੀ, ਘੱਟੇ ਜੰਮੀ ਯਾਰ। ਕਹਿੰਦੇ ਬੀਜ ਖਰਾਬ ਹੈ।
ਕਿਹੜਾ?
ਬੀਜ ਦਾ ਕਸੂਰ ਨਹੀਂ ਹੈਗਾ।
ਕੌਣ ਕਹਿੰਦਾ?
ਕਹਿਣ ਲੱਗ ਜਾਂਦੇ ਵਿੱਚ ਵੀ ਬੀਜ ਖਰਾਬ ਲੱਗਦਾ।
ਬੀਜ ਐ ਫੇਰ ਐ ਪਾਲਣਾ ਪੈਂਦਾ।
ਇਹ ਤਾਂ ਪਾਲਣਾ ਪੈਂਦਾ ਬਾਈ।
ਉਹ ਨਿਆਣਾ ਮਾੜਾ ਚੰਗਾ ਪਾਲਣਾ ਤਾਂ ਸਵਾ ਕੇ ਪੈਂਦਾ।
ਹਾਂ। ਬੜਾ ਹੋ ਕੇ ਸਾਲਾ ਜੇ ਜੁੱਤੀਆਂ ਮਾਰੇ। ਹੈਂ?
ਬੜਾ ਝਾੜ ਦਵੇ ਨਾ ਦਵੇ ਕਿ।
ਹਾਂ।
ਉਹ 31 ਵੀ ਘੱਟ ਜੰਮੀ ਸਾਹਿਬ ਉਹਦੀ।
ਕਿਆ?
131 ਜਿਹੜੀ ਉਦਣ ਵਾਲੀ।
ਕਿਹੜੀ ਤੇਰੇ ਕਿਹਦੇ ਵਾਲੀ?
ਸਾਹਿਬਜੋਤ ਵਾਲੀ।
ਸਾਹਿਬਜੋਤ ਦੀ।
ਸਿੱਧਮ ਸਿੱਧੀ ਹੋਈ।
ਸਾਹਿਬਜੋਤ।
ਚਾਚੇ ਨੇ ਫਿਰ ਨਿਆਣੇ ਪਾਲੇ ਵੇ, ਉਹਨੇ ਨਿਆਣਾ ਨਹੀਂ ਪਾਲਿਆ ਕੋਈ। ਆਹ ਚੱਕਰ ਪੈ ਜਾਂਦਾ।
ਦਰਸ਼ਨ ਨੇ ਤਾਂ ਪਾਲਿਆ ਪਿਆ।
ਤੇ ਉਹ ਸਾਹਿਬ ਖੇਤੀ ਕਰਦਾ ਨਾ।
ਆ
ਮੈਂ ਉਹਨੂੰ ਦੱਸਿਆ, ਮੈਂ ਕਿਹਾ ਪਾਣੀ ਲਾ ਲਾ ਕੇ ਕੱਢੀ ਜਾਈਦਾ। ਸਮਝਿਆ ਗੱਲ?
ਚਾਚਾ, ਸ਼ਿਕਾਰੀ ਆ ਗਿਆ ਵਿੱਚ।
ਨਹਾ ਲੈਣ ਦੇ ਸਾਲੇ ਨੂੰ।
ਕਿਤੇ ਨਹੀਂ ਗਿਆ ਇੰਨਾ।
ਇਹ ਗੱਗੇ ਵਾਲਾ ਹੀ ਲੱਗਦਾ ਮੈਨੂੰ।
ਨਾ, ਨਾ।
ਹੈਂ?
ਨਹੀਂ।
ਚੱਲ ਚੱਲ ਬਾਹਰ ਓਏ, ਪਨੀਰੀ ਨਾ ਖਾ ਸਾਲਾ, ਚੱਲ ਬਾਹਰ।
ਖਾ ਲਾ, ਖਾ ਲਾ, ਕੋਈ ਨਹੀਂ।
ਚੱਲ ਚੱਲ।
ਖਾਣ ਲੱਗ ਗਿਆ ਪਨੀਰੀ।
ਪਨੀਰੀ ਖਾਂਦਾ।
ਇਹ ਵੀ ਨਵਾਂ ਹੀ ਆ ਗਿਆ।
ਉਹ ਬੀਜ ਦੇਖਦਾ ਹੈ।
ਨਵਾਂ ਇਹ।
ਉਹ ਬਾਹਰ ਖਾ ਲੈ ਕਿੰਨੇ ਸਾਲਿਆ, ਬਹੁਤ ਮਹਿੰਗਾ ਬੀਜ ਆ ਇਹ।
ਕਿੰਨਾ ਕੁ ਮਹਿੰਗਾ?
ਚੱਲ ਬਾਹਰ।
15,000 ਦਾ ਬੀਜ ਆ।
ਚੱਲ ਪਿੱਛੇ।
ਉਧਰ ਨੂੰ ਕੱਢ ਉਹਨੂੰ, ਜਿੱਧਰ ਨੂੰ ਆਇਆ ਉਹ।
ਉਹ ਖਾ ਲੈ, ਤੈਨੂੰ ਪਾਣੀ ਦੀ ਭਰੀ ਉੱਥੇ ਮਰ ਜਾ।
ਹਾਂ, ਨਹਾ ਲੈ ਜੇ ਨਹਾਉਣਾ ਹੈ। ਹਾਂ, ਹਾਂ, ਤੂੰ ਹੀ ਮੈਂ ਕਿਹੜਾ ਦੇਖ।
ਪਿੰਡ ਲਾਗ ਵੀ ਖੇਤ ਚਾਹੀਦੇ ਨੇ।
ਬਾਹਰ ਨਹਾ ਲਾ ਕੇ ਜੀਰੀ ਲਾਉਣੀ ਹਲੇ।
ਉਹਨੇ ਆ ਕਿੱਥੇ ਦੇ ਲੈਂਦੇ ਨੇ, ਦੇਖਾ ਤਾਂ ਕਿਆ ਹੈ।
ਇਹ ਬਾਈ ਖੱਟਾ ਅੰਗੂਰ ਹੈ। ਇੱਕ ਹੁੰਦਾ ਮਿੱਠਾ
ਪਤਾ ਹੀ ਆ। ਇਹ ਤਾਂ ਗੱਲ ਲੂੰਬੜੀ ਨੇ ਵੀ ਕਹਿਤੀ ਤੀ, ਉਹਨੂੰ ਮਿਲੇ ਨਹੀਂ ਤੇ ਅੰਗੂਰ ਖੱਟੇ ਆ।
ਹੁਣ ਤਾਂ ਖੱਟੇ ਹੀ ਆ ਹਲੇ।
ਹੁਣ ਤਾਂ ਖੱਟੇ ਹਲੇ ਅੰਬ ਨੇ।
ਹੈ ਵਧੀਆ।
ਬਣੇ ਨਹੀਂ, ਬਣੇ।
ਖੱਟੇ ਆ?
ਮੀਂਹ ਪਏ ਹੋਣੇ ਮਿੱਠੇ ਹੋਣੇ।
ਬਣੇ ਖੱਟੇ ਬਾਈ, ਚੈੱਕ ਕਰੀਦਾ।
ਹਾਂ, ਟਾਈਮ ਆ ਹਲੇ ਇਹਨੂੰ।
ਹਾਂ ਤਾਂ ਖੱਟੇ ਆ ਯਾਰ, ਇੰਨੇ ਨੇ ਕਿ ਸਾਡੇ ਲੱਗੇ ਉੱਥੇ।
ਕਿੱਥੇ? ਬੂਟਾ ਲਾ ਲਿਆ।
ਤੁਸੀਂ ਕਿੱਥੇ ਲੱਗੇ? ਤੁਸੀਂ ਕਿੱਥੇ ਲਏ ਹੋਏ?
ਇਹ ਬਾਈ ਯਾਰ ਕੰਧ ਪੱਤੇ ਤੋੜ ਕੇ ਲਿਆ ਕਿਸੇ ਦੇ।
ਡਾਕਾ ਪਾ ਲਿਆ ਇਹਨੇ। ਮੈਂ ਸਵਾਦ ਦੇਖੀ ਦੱਤ।
ਤਾਂ ਹੀ ਖੱਟੇ ਆ, ਜੇ ਕਿਸੇ ਨੇ ਤੋੜੇ ਆ।
ਜੇ ਆਪਣੇ ਹੁੰਦੇ ਫਿਰ ਮਿੱਠੇ ਹੋਣੇ।
ਬਾਈ ਮੀਂਹ ਪਏ ਤੇ ਪੱਕਣੇ ਫਿਰ।
ਫਿਰ ਇਹ ਖੱਟੇ ਵੀ ਲੱਗਦੇ, ਮਿੱਠੇ ਲੱਗਦੇ ਹੁੰਦੇ ਜੇ। ਆਪਣਾ ਜੇ ਖੱਟਾ ਲੱਗੂਗਾ, ਦੂਆ ਮਿੱਠਾ ਹੀ ਲੱਗਦਾ ਹੁੰਦਾ।
ਹਾਂ। ਵੀ ਬਾਈ ਮੀਂਹ ਪਏ ਤੇ ਪੱਕਣੇ ਆ।
ਮੀਂਹ ਪਏ ਤੇ ਪੱਕਣੇ ਆ।
ਹੈਗਾ ਟਾਈਮ।
ਇਹਦਾ ਮੈਂ ਹੁੰਦਾ ਤਾਂ ਮੈਨੂੰ ਬੰਦੇ ਨੇ ਤੋੜ ਕੇ ਦੇ ਦਿੱਤਾ। ਚੈੱਕ ਕਰ ਲੈ।
ਬਣਾਉਟੀ ਮੀਂਹ ਪਾ ਲਓ।
ਮੈਂ ਕਿਹਾ ਚੱਲ ਚੈੱਕ ਕਰ ਲੈਂਦੇ।
ਬਣਾਉਟੀ ਮੀਂਹ ਪਾ ਲਓ, ਪੰਪ ਕਰ ਲਓ ਤੇ ਫਿਰ।
ਦੁਬਈ ਵਾਲ ਨੂੰ ਕਹਿਣਾ ਪੈਣਾ, ਸਾਈ ਦੇ ਕੇ ਆਉਣੀ ਪੈਣੀ ਆ।
ਦੁਬਈ ਵਾਲੇ ਦਾ ਆਪ ਦੁਬਈ ਬੈਠੇ।
ਪਹਿਲਾਂ ਵੀਜ਼ਾ ਲਵਾਓ, ਦੁਬਈ ਜਾਓ, ਫਿਰ ਉਹਨੂੰ ਕਹੇਗਾ
ਨਾ, ਨਾ, ਦੁਬਈ ਵਾਲੇ ਦਾ ਨਾਂ ਨਹੀਂ ਲੈਂਦੇ ਹੋਣੇ ਮੀਂਹ।
ਹਾਂ।
ਵੀ ਮੀਂਹ ਪਾ ਨਾ ਨਾ ਲੰਘ ਜਾਣ ਕਹਿਣਾ।
ਮੇਰਾ ਤਾਂ ਉੱਥੇ ਜਾ ਕੇ ਮੈਂ ਅੱਜ ਗਿਆ ਹੁਣ ਮੋਟਰ ਬੰਦ ਕਰਨ।
ਹਾਂਜੀ।
ਜੱਗੇ ਦੇ ਘਰ ਕੋਲ ਜ਼ਿਆਦਾ ਪਾਣੀ ਹੈ।
ਉੱਥੇ ਯਾਰ?
ਹਾਂ।
ਉੱਥੇ ਕਿਆ ਹੋਗਾ ਮੋਟਰ ਚੱਲ
ਉਹਦੇ ਖੂੰਜੇ ਜੇ ਕੋਲ ਜਾ ਕੇ, ਜਿੱਥੇ ਪਨੀਰੀ ਹੈ।
ਅੱਛਾ।
ਉੱਥੇ ਥੋੜਾ ਮੋਟਰਸਾਈਕਲ ਦਾ ਮੂਹਰਲਾ ਚੱਕੀ ਜਾਮ ਹੋ ਗਿਆ।
ਉਹ ਤੁਹਾਡੀ।
ਡੱਕੇ ਨਾਲ ਸਾਫ਼ ਕਰਕੇ ਤੋਰਿਆ ਫਿਰ ਮੈਂ।
ਸਰਨੇ ਚਾਚੇ ਦੀ ਮੋਟਰ ਕੋਲ ਵੀ।
ਭਰ ਦੇ ਦੇ।
ਉਹ ਜੱਗੇ ਦੇ ਚੰਗੀ ਤਰ੍ਹਾਂ।
ਧੁੱਪਾਂ ਬਥੇਰੀ ਆ, ਥੋੜਾ ਟਾਈਮ।
ਗੱਲ ਹੁਣ ਅੱਜ ਪਾਣੀ ਜ਼ਿਆਦਾ ਸੈੱਟ ਹੋਇਆ, ਕੱਲ ਸੈੱਟ ਰਹੂਗੀ 2 ਦਿਨ, 2 ਦਿਨ ਸੈੱਟ ਰਹੂਗੀ ਹੁਣ।
ਮੀਂਹ ਆ ਜਾਣਾ ਫਿਰ ਤਾਂ।
ਹਾਂ।
ਫਿਰ ਤਾਂ ਮੀਂਹ ਆ ਜਾਣਾ।
ਇਹ ਤਾਂ ਸਾਨੂੰ ਮੋਟਰਾਂ ਦੂਰ ਪੈਂਦੀਆਂ ਏ, ਜੇ ਉੱਧਰ ਤੇ ਉੱਧਰ ਭਰ ਕੇ ਆਈ ਜਾਵੇ, ਫਿਰ ਚੱਕਰ ਨੇੜੇ ਪੈਣਾ ਉਹਨਾਂ ਨੂੰ। ਦੁਬਾਰਾ ਆਉਣਾ ਪੈਂਦਾ ਜਿਹੜਾ, ਉਹ ਗਲਤ ਹੈ।
ਸਵਾਰ ਕੇ ਨਹੀਂ ਭਰਦਾ, ਭਰ ਕੇ ਲੈ ਕੇ।
ਟਰਾਲੇ ਦਾ ਟਾਇਰ ਚਿੱਕੜ ਕਰ ਦਿੰਦਾ ਨਾ।
ਹੋਰ।
ਹਾਂ।
ਮੇਨ ਚੀਜ਼ ਹੈ ਜਿਹੜੀ, ਸਿੰਗਲ ਟਾਇਰ ਹੋਵੇ ਫਿਰ ਕੁੱਲ ਕਸੂਰ ਹੈ।
ਆਹ ਇਹ ਵੀ ਨਹੀਂ ਯਾਰ, ਹੁਣ ਮੇਰੀ ਗੱਲ ਸੁਣ, ਜੇ ਹੁਣ ਗਿੱਲਾ ਇੱਕ ਵਾਰੀ ਤਾਂ ਪਿੱਛੇ ਉਹਨੇ ਛਿੜਕਦੇ ਚਲੇ ਗਏ ਆਪਾਂ, ਜਾਂ ਉਹਨੇ ਦੂਜੀ ਵਾਰ ਮੁੜ ਕੇ ਆਉਣਾ, ਫਿਰ ਤਾਂ ਉਹਨੇ ਪੱਟਣੀ ਓ ਮਿੱਟੀ।
ਉਹੀ ਕਹਿੰਦਾ, ਸਾਰੀ ਚੱਕਦਾ ਗਿੱਲੀ।
ਹਾਂ।
ਚਲ।
ਚੱਲ ਵਧੀਆ ਹੋ ਗਿਆ।
20% ਤਾਂ ਫਰਕ ਪਿਆ।
ਬਹੁਤ ਫਰਕ ਆ ਬਾਈ, ਮੋਟਰਸਾਈਕਲ ਵੀ ਧੂੜ ਦਾ ਹੁੰਦਾ ਤਾ। ਢਾਹ ਲਿਆ ਕੁੱਤਾ ਕੋਈ।
ਹਾਂ।
ਉਹੀ ਢਾਇਆ ਹੁਣ ਜਿਹੜਾ ਪਨੀਰੀ ਤੇ ਗਿਆ।
ਹਾਂ, ਲੋਟ ਆ ਗਿਆ।
ਖੇਲਦੇ ਆ।
ਹਾਂ, ਖੇਲਦੇ ਆ, ਭੈਣ ਬਿੰਗਾ ਤਾਂ ਤੁਰਨ ਲਾਤਾ ਉਹ। ਉਹਦਾ ਲੱਤਾਂ ਬਦਲਦੀ ਵੱਡੀ, ਸਾਲੇ ਦੋ ਫਿਰਦੇ ਆ। ਤਾਂ ਹੀ ਕਹਿੰਦੇ ਬਈ ਤਕੜੇ ਦਾ ਜ਼ਮਾਨਾ, ਮਾੜੇ ਦਾ ਕੋਈ ਜ਼ਮਾਨਾ ਨਹੀਂ, ਕੱਲਾ ਤਾਂ। ਉਹ ਦੋ ਪੈ ਗਏ ਉਹਦੇ ਪਰ।
ਉਹੀ ਤਾਂ ਜਿਹੜਾ ਪਨੀਰੀ ਵਾ ਤਾਂ।
ਬਾਹਰਲੇ ਏਰੀਏ ਦਾ ਤਾਂ ਉਹ।
ਪਤਾ ਨਹੀਂ ਬਾਹਰਲੀ
ਹੈ ਬਾਈ, ਪਨੀਰੀ ਵਾਲਾ ਹੀ ਤਾਂ।
ਪਨੀਰੀ ਵਾਲਾ ਹੀ ਤਾਂ।
ਉਹ ਬਾਈ ਤੇਰੇ ਤੇ ਫੱਟੜ ਹੋਣਾ ਤਾਂ ਪਹਿਲਾਂ ਹੀ ਬਾਹਰ ਹੋ ਗਿਆ।
ਪੂੰਛ ਵਿੱਚ ਦੇ ਹੀ।
ਹੈਂ?
ਪੂੰਛ ਦੇ ਹੀ ਉਹ ਜਾਂਦਾ ਇੱਕ ਵਿੱਚ।
ਕੁੱਤੇ ਵੀ ਕਿਆ ਕਰਨ, ਠੰਡੀ ਜਗ੍ਹਾ ਨਹਾਉਂਦੇ ਆ।
ਪਨੀਰੀਆਂ ਬਾਈ ਉੱਪਰ ਨੂੰ ਉੱਠਦੀ ਨਹੀਂ ਹੈਗੀ।
ਲੈ ਉਹ ਪਿੰਡ ਦੇ ਵਿੱਚ
ਉੱਠੀ ਖੜੀ ਦੇਖ ਲੈ।
ਪਨੀਰੀਆਂ ਦਾ ਰੰਗ ਹੀ ਨਹੀਂ ਹੈਗਾ ਉਹੋ ਜਿਹਾ।
ਕੁੱਤੇ ਦਾ ਕੁੱਤੇ, ਸੱਪ ਵੀ ਦਰਖਤਾਂ
ਕਾਹਦੇ ਡਾਇਆ ਸਿੱਟੋ।
ਡਾਏ ਦਾ ਤਾਂ ਅੰਤ ਨਹੀਂ ਨਾ, ਮੈਂ ਕਹਿੰਦਾ ਡਾਈ ਨਹੀਂ ਖਰਾਬ ਕਰੀ ਐ।
ਨਾ।
ਮੈਂ ਤਾਂ ਬਹੁਤ ਪਾਇਆ ਡਾਏ ਚ।
ਗਰਮੀ ਨੇ ਕਰੀ ਬਾਈ।
ਡਾਏ ਪਾ ਤਾ, ਸੁਪਰ ਵੀ ਪਾ ਤਾ, ਯੂਰੀਆ ਵੀ ਪਾ ਤਾ ਥੋੜਾ ਜਿਹਾ।
ਯੂਰੀਆ ਕਾਹਤੇ ਪਾਇਆ ਤੈਨੇ?
ਗੱਗੇ ਰਾਂ ਦੇ ਘਰ ਮੂਹਰੇ ਫਿਰਦਾ।
ਥੋੜਾ ਜਿਹਾ ਹੀ ਪਾਇਆ, ਬਹੁਤ ਨਹੀਂ ਪਾਇਆ।
ਤੁਹਾਡੇ ਘਰ ਮੂਹਰੇ ਕਿਹੜਾ ਮੇਰਾ ਪਰ?
ਥੱਲੇ ਪਾਇਆ।
ਤੁਹਾਡੇ ਘਰ ਮੂਹਰੇ।
ਕਿਆ?
ਬਾਹਰ ਨਿਕਲਿਆ ਫਿਰਦਾ ਤਾਂ ਗਲੀ 'ਚ।
ਅੱਛਾ।
ਤੁਹਾਡੇ ਵਾਲੀ ਜਗ੍ਹਾ 'ਚ ਨਹੀਂ ਵੜਿਆ।
ਚੱਲ ਅਸੀਂ ਰੱਖੇ ਹੋਏ ਉਹ ਤਾਂ।
ਤਕੜਾ ਨਾਲ।
ਬੱਚੇ ਉਹ ਤਾਂ।
ਮੈਂ ਇਹਨਾਂ ਦੋਹਾਂ 'ਚ ਅੱਧਾ ਟੁੱਟਾ ਜੀ ਪਾ ਤਾ ਡਾਏ ਦਾ।
ਅੱਛਾ। ਹਰੀ ਚਾਦਰ ਹੁਣ ਉੱਪਰ
ਵਿੱਚੇ ਥੱਲੇ, ਫਿਰ 3-3, 4-4, 4-5, 4-4 ਕਿਲੋ ਉੱਪਰ ਉਹਦੇ ਵਿੱਚ ਸੱਟਿਆ ਹੈ।
ਦੂਏ ਪਾਸੇ ਕਿਹੜਾ? ਦੂਏ ਪਾਸੇ ਬੀਜਤੀ?
ਬੀਜ।
ਕਿਹੜਾ?
ਕੱਖ ਵਾਲੀ ਦਵਾਈ?
ਕਿਹੜਾ ਬੀਜ ਆ?
ਯਾਰ ਬੀਜ ਦਾ ਨਹੀਂ ਮੈਨੂੰ ਪਤਾ ਹੈਗਾ।
ਬੀਜਣ ਵਾਲੇ ਬਸ।
ਇਹ ਤਾਂ ਬੀਜਣੇ ਵਾਲੇ ਆ।
ਬੀਜਣ ਦਾ ਸਾਂਭਣ ਵਾਲਾ ਬਸ।
35, ਇਹ ਨਹੀਂ ਮੈਨੂੰ ਪਤਾ ਹੈਗਾ।
34 ਆ ਬਾਈ, ਪਤਾ ਨਹੀਂ ਸਵਾ ਏ।
ਹਾਂ, ਉਹ ਬੀਜਣ ਵਾਲਾ ਬੀਜ ਵਾਲਾ ਉਹੀ ਹੈ।
34 ਆ।
ਪਤਾ ਨਹੀਂ ਕੱਲਾ 34 ਹੈ।
ਬੀਜਣ ਵਾਲਾ ਤਾਂ ਬਸ।
ਹਾਂ।
ਇੰਜੀਨੀਅਰ ਹੋਰ ਆ, ਮੈਪ ਵਾਲੇ ਹੋਰ ਆ, ਇੰਜੀਨੀਅਰ।
ਇਹ ਸਾਂਭ ਸੰਭਾਲ ਕਰਦਾ ਬਾਅਦ ਚ ਫਿਰ।
ਆ ਭਰੀ ਕੌਣ ਵੱਢ ਲਿਆ?
34.25 ਆ।
ਬਾਈ।
ਮੈਸਾਂ ਕੱਢਿਆ ਵਾ ਯਾਰ ਮੈਂ ਹੁਣ।
ਬਹੁਤ ਵੱਟ ਹੋਇਆ ਵਾ।
ਅੱਜ ਨਹੀਂ ਬਾਈ ਪਤਾ ਲੱਗਣਾ, ਅੱਜ ਤਾਂ ਐਂ ਲੱਗਦਾ ਵੀ ਜਿਹੜਾ ਮੀਂਹ ਪੈ ਗਿਆ ਹੁੰਦਾ ਕਿਤੇ।
ਸਾਰਾ ਦਿਨ ਨਿਕਲੀ ਪਾਣੀ ਚ ਤੁਸੀਂ, ਸਾਨੂੰ ਕਿਆ ਲੱਗਣਾ ਪਤਾ ਕਰ।
ਟਰਾਲੇ ਚ ਅੱਜ ਟਾਈਮ ਵੀ ਅੱਜ ਖਾਸਾ ਲਾ ਤਾ।
ਟਾਈਮ ਤਾਂ ਉਦੋਂ ਵੀ ਬਹੁਤ ਲਾਇਆ।
ਚਾਰ ਪਾਤੇ ਨਾ।
ਟਾਈਮ ਉਦੋਂ ਵੀ ਬਹੁਤ ਲਾਇਆ, ਇੱਧਰ ਪਾਣੀ ਘੱਟ ਸੀ ਨਾ ਤੇ ਜ਼ਿਆਦਾ।
ਸਾਡੇ ਭਰ ਕੇ ਲੈ ਗਏ।
ਪੰਜ ਲੱਗ ਗਏ।
ਪੰਜ।
ਪੰਜ ਟਰਾਲੇ ਪਾਤੇ ਬਾਈ।
ਪੰਜ ਟਰਾਲੇ, ਬੱਲੇ ਬੱਲੇ, 18 ਫੁੱਟਾ। ਝੂਲਾਂ ਬਹੁਤ ਵੱਜੀਆਂ। ਉਹ ਚੜ੍ਹ ਚੜ੍ਹ ਕੇ ਆਈਆਂ, ਕਿਆ ਹੁੰਦੀਆਂ?
ਲਹਿਰਾਂ।
ਲਹਿਰਾਂ।
ਲਹਿਰਾਂ। ਸਮੁੰਦਰ ਵਾਲੀ ਕੰਮ ਤਾਂ।
ਸਮੁੰਦਰ ਵਾਲੀ।
ਚਾਚਾ ਦਾ ਹੱਥ ਵੱਜਦਾ ਤੇ ਠੀਕ ਆ।
ਜਾਲੀ ਨੇ ਬਾਹਰ ਘੱਟ ਕੇ ਜਾਵੇ।
ਪਿੱਛੇ ਨੂੰ ਨਿਕਲਦਾ ਤਾ ਪਾਣੀ।
ਹਾਂ, ਉਹੀ ਗੱਲ।
ਹੱਥ ਵੀ ਇੱਕ ਵਾਰ ਗਿਆ ਤਾਂ ਉੱਥੇ ਵਿੱਚ ਡਾਲੇ ਕੋਲ ਨੂੰ। ਬਚਾਅ ਹੋ ਗਿਆ।
ਓਨਾ ਟਾਈਮ ਠੰਡਾ ਰਹੇ ਬਾਈ ਦੁਪਹਿਰੇ, ਪਤਾ ਹੀ ਨਹੀਂ ਲੱਗਿਆ ਧੁੱਪ ਦਾ।
ਐਂ ਕਹੇ ਕਰੇ ਕਿ ਅਸੀਂ ਵੀ ਧੁੱਪ ਚ ਨੂੰ ਖੜਾ ਲਓ, ਠੰਡ ਲੱਗਦੀ ਹਲੀ ਤੇ ਸ਼ਾਮਾਂ ਚ।
ਸਰੀਰ ਠੰਡ ਮੰਨ ਜਾਂਦਾ। ਦਰਿਆ ਮਾ ਨਹਾ ਕੇ ਦੇਖ ਲਈ, ਠੰਡਾ ਪਾਣੀ ਹੁੰਦਾ ਹੈ।
ਉਹ ਤਾਂ ਉਹ ਯਾਰ, ਉਹਦਾ ਬਰਫ਼ ਹੈ।
ਰੇਤੇ 'ਤੇ ਲੇਟਦਾ ਬੰਦਾ। ਪਹਾੜ ਤੇ ਆਉਂਦਾ।
ਪਹਾੜ ਵਾਲਾ ਹੀ ਆ ਉਹ।
ਹੇਮਕੁੰਟ ਸਾਹਿਬ ਕੰਨੀ ਤਾਂ ਆਉਂਦਾ ਹੈ ਬਾਈ, ਬਰਫ਼ ਉੱਪਰ ਤੇ।
ਕਿਆ?
ਮੈਂ ਕਿਹਾ ਦਰਿਆ ਦਾ ਤਾਂ ਬਹੁਤ ਠੰਡਾ ਪਾਣੀ ਹੈ।
ਦਰਿਆ ਦਾ, ਨਹਿਰ ਦਾ ਪੱਕੀ।
ਨਹਿਰ ਉਹ ਵੀ ਉੱਥੀ ਤੇ ਆਉਂਦਾ ਹੈ, ਭਾਖੜੇ ਦੀ ਉਹ ਆਉਂਦਾ, ਭਾਖੜੇ ਦੀ ਉਹ ਆਉਂਦਾ, ਭਾਖੜੇ ਦੀ ਆ ਜਾਂਦਾ ਸਤਲੁਜ ਆਉਂਦਾ ਹੈ। ਇਹ ਸਾਰਾ ਉਹੀ ਪਾਣੀ ਆਉਂਦਾ, ਕੱਚੀ ਮਾ ਵੀ ਉਹੀ ਆਉਂਦਾ।
ਉਹੀ ਹੈ ਬਾਈ।
ਭਾਖੜੇ ਦੇ ਉੱਪਰ ਤੇ ਆਉਂਦਾ ਬਰਫ਼ ਦਾ।
ਬਰਫ਼ ਦਾ ਆਉਂਦਾ ਖੁਰ ਕੇ।
ਸਾਡੇ
ਉਧਰ ਦਰਿਆ ਵਾਲਾ ਹੀ ਜਾਂਦਾ ਆਪਣਾ ਪਤਾਲਪੁਰੀ ਨੂੰ ਪਾਣੀ ਹੋ ਕੇ।
ਉਹੀ ਜਾਂਦਾ ਹੈ।
ਉਹ ਵੀ ਦੇਖ ਲੈ ਠੰਡਾ ਪਿਆ।
ਹਾਂ, ਉਹੀ ਪਾਣੀ ਆਈ ਜਾਂਦਾ। ਅੱਛਾ ਰਾਜੇ, ਦੇਖ ਲੈ, ਉਹ ਜਿੱਥੇ ਆਪਾਂ ਕਾਕੇ ਨੂੰ ਵਿਆਹੁਣ ਗਏ ਤੇ ਕਾਕਾ ਵੀ ਆ ਗਿਆ ਅੱਜ ਭਾਈ।
ਹਾਂ।
ਹੈਂ?
ਭਾਈ।
ਕਾਕਾ ਗਿਆ ਭਾਈ ਨਾਲੇ ਅੱਜ।
ਕਾਕਾ ਪਹਿਲਾਂ ਪਹਿਲਾਂ ਆ ਗਿਆ।
ਭਾਈ ਵੋਟਾਂ ਦੇ ਪਹਿਲਾਂ ਪਹਿਲਾਂ।
ਵੋਟ ਪਾਉਂਗਾ?
ਪਾਊਗਾ ਹੀ ਹੁਣ, ਤਾਂ ਹੀ ਆਇਆ ਹੁਣ।
ਉਹ ਕਹਿੰਦੇ ਉਹਦੇ ਜਿਹੜਾ ਉਹ ਮਹੱਲਾ ਕਾਕੇ ਦੀ ਮੰਨਦਾ ਤਾਂ ਕਰਕੇ ਆ ਗਿਆ, ਉਹਨੇ ਜਿੱਥੇ ਕਹਿਣੀ ਉੱਥੇ ਵੋਟ ਪਾਉਣੀ।
ਕਾਕੇ ਨੂੰ ਕਿੱਥੇ ਗਏ ਤੇ ਵਿਆਹੁਣ?
ਉਹ ਕਿਹੜਾ ਪਿੰਡ ਆ ਰਾਜੇ ਉਹ?
ਢੇਰ, ਪਤਾ ਨਹੀਂ ਢੇਰ।
ਢੇਰ ਨਹੀਂ ਹੈਗਾ।
ਅਨੰਦਪੁਰ ਸਾਹਿਬ ਕੋਲ।
ਉੱਪਰ ਹੈ ਯਾਰ।
ਇਹਦਾ ਕੋਈ ਭਲਾ ਜਾਣਾ ਯਾਰ ਉਹਦਾ।
ਹਾਂ, ਦੱਸ ਚੱਲ।
ਤੂੰ ਗੱਲ ਮੁਕਾ ਦੇ।
ਯਾਰ।
ਉਧਰ ਪਾਣੀ।
ਉੱਥੇ ਮੈਂ ਕਿਹਾ ਤੂੰ ਦੇਖ ਲੈ ਵੀ ਤੂੰ ਨਹਿਰ ਆਉਂਦੀ ਪਿੱਛੇ ਤੇ ਫੁੱਲ ਦੇ ਕਿੰਨਾ ਪਾਣੀ ਹੈ। ਜਦ ਨਿਕਲ ਕੇ ਆਉਂਦਾ ਪੈਪ ਜੇ ਨਾ, ਜਿੱਥੇ ਟਰਬਾਈਨਾਂ ਲੱਗੀਆਂ ਵੀਆਂ, ਉਹ ਦੇਖ ਲੈ ਥੋੜੇ ਜਿਹੇ ਪਾਣੀ ਉਹਦੇ ਮੈਨੂੰ ਨਿਕਲ ਕੇ ਆਉਂਦਾ ਉਹ, ਉਹਤੇ ਗਾਹਾਂ ਫੇਰ ਨਿਊ ਨਹਿਰ ਭਰ ਜਾਂਦੀ ਹੈ। ਉਹ ਟਰਬਾਈਨਾਂ ਚੱਲਦੀਆਂ ਉੱਥੇ।
ਨਿਕਲਦਾ ਤਾਂ ਟ੍ਰੇਨਾਂ ਘੁੰਮਦੀਆਂ।
ਘੁੰਮਦੀਆਂ ਉਹਦੇ ਨਾਲ, ਹਨਾ?
ਜਿਹੜੇ ਘੁੰਮਦੇ ਤਾਂ ਹੀ ਬਿਜਲੀ।
ਦੇਖ ਲੈ ਤੂੰ।
ਯਾਰ, ਮੇਰੇ ਸਹੁਰਿਆਂ ਜਿਹੜੀ ਉਹ ਬਣੀ ਵੀ ਝਾਲ, ਪਿੱਛੇ ਨਹਿਰ ਕਿੱਡੀ ਆ, ਪਾਣੀ ਥੋੜੀ ਜਿਹੀ ਜਗ੍ਹਾ ਚ ਨੂੰ ਲੰਘਿਆ ਵਾ ਝਾਲ ਚ ਨੂੰ।
ਉਹੀ ਗੱਲ ਹੈ।
ਉੱਪਰ ਨੂੰ ਨਦੀ ਟਪਾਈ ਵੀ ਹੈ ਨਾ।
ਉਹ ਤੇ ਉਹਨਾਂ ਨੇ ਬਿਜਲੀ ਪੈਦਾ ਕਰੀ ਵੀ ਹੈ ਨਾ।
ਉਹ ਟਰਬਾਈਨਾਂ ਉਹੀ ਘੁੰਮਦੀ ਫਿਰ ਸਪੀਡ ਗੱਲ, ਜਾਂ ਪਾਣੀ ਥੋੜੀ ਜਗ੍ਹਾ ਕਰਕੇ ਗੇਰਿਆ ਵਾ, ਉੱਚੀ ਜਗ੍ਹਾ ਤੇ ਗੇਰਿਆ ਵਾ। ਉਹ ਪੱਖੇ ਜਿਵੇਂ ਘੁੰਮੀ ਜਾਂਦੇ, ਉਹਤੇ ਘਰ ਬਿਜਲੀ ਬਣਦੀ।
ਇਹ ਤਾਂ ਪ੍ਰਧਾਨ ਨੂੰ ਪਤਾ ਹੋਊਗਾ, ਪ੍ਰਧਾਨ ਨੇ ਰਿਸ਼ਤਾ ਕਰਾਇਆ। ਹੁਣ ਸਾਡੇ ਤਾਂ ਆਦਮੀ ਹੈਗਾ ਜਾਂ ਤਾਂ ਯਾਦ ਤਾਂ ਵੀ ਕਿਹੜੇ ਕਿੱਥੇ ਵੀ ਆਉਣਗੇ ਤਾਂ ਉਹ ਨਹਿਰੇ ਨਹਿਰ 'ਚ ਗਏ ਤੇ ਗਾਹਾਂ ਜਾ ਕੇ ਤੱਕ ਕਸਬਾ ਜਾ।
ਮੈਂ ਵੀ ਭੁੱਲ ਗਿਆ, ਮੇਰੇ ਆਦਤ ਆ ਪਹਿਲਾਂ।
ਹਾਂ, ਚਲੋ ਆ ਗਿਆ ਭਾਈ।
ਆ ਗਿਆ ਭਾਈ।
ਘਰਾਂ ਆਪਣੇ।
ਹਾਂ।
ਬਹੁਤ ਵੀਰਾਂ ਨੇ ਖਬਰਾਂ ਪੁੱਛੀਆਂ ਵੀ ਕਾਕਾ ਆ ਗਿਆ ਕਿ ਨਹੀਂ ਆ ਗਿਆ। ਹੁਣ ਭਾਈ ਅੱਜ ਦੱਸ ਦੇ ਵੀ ਆ ਗਿਆ ਆਪਣੇ ਘਰਾਂ।
ਨਹੀਂ, ਆ ਗਿਆ, ਆ ਗਿਆ। ਵਧੀਆ ਹੋ ਗਿਆ।
ਪਹੁੰਚ ਅੱਜ ਬਈ, ਤੇਲ ਤੂੰ ਚੋ ਲਿਆ ਉਹਦਾ।
ਘਰ ਆ ਗਿਆ।
ਹਾਂ।
ਚੌਲ ਬਣਾਏ ਤੇ ਉੱਥੇ ਜਾਨ ਮਹਿਲ ਦੀ ਮੋਟਰ 'ਤੇ ਪਾਰਟੀ ਕਰਤੀ ਉਹਨੇ ਚੌਲਾਂ ਦੀ ਅੱਜ।
ਅੱਜ?
ਬਾਕੀ ਉਹ ਵੀ ਹੋਰ ਹੀ ਸੇਵਾ ਸੂਵਾ ਜਿਹੜੀ ਹੋਣੀ ਸੀ।
ਉਹ ਤਾਂ ਹੋਣੀ, ਉਹ ਸੇਵਾ ਤਾਂ ਕਰਨੀ ਸੀ ਉਹਦੀ।
ਇੰਨੀ ਕੁ ਬਣਦੀ।
ਵਕਤ ਪਾਇਆ ਉਹਨੇ ਸਾਰੇ ਪਿੱਛੇ ਰਿਸ਼ਤੇਦਾਰਾਂ ਨੂੰ, ਪਿੰਡ ਨੂੰ, ਸਭ ਕਾਸੇ ਨੂੰ, ਹੈ ਕਿ ਨਹੀਂ? ਇਹ ਕਾਹਦੀ ਚੌੜ ਆ ਬਈ?
ਚੱਲ ਆ ਗਿਆ, ਠੀਕ ਹੈ।
ਚੱਲ ਆ ਗਿਆ, ਜਿੱਕਣਾ ਦੀਵਾਲੀ ਨੂੰ ਅਗਲਾ ਘਰ ਆ ਜਾਂਦਾ, ਵੋਟਾਂ ਵਾਲੇ ਦਿਨ ਤਾਂ ਆ ਹੀ ਗਿਆ।
ਆ ਗਿਆ, ਠੀਕ ਹੈ। ਸਵੇਰ ਦਾ ਭੁੱਲਿਆ, ਸ਼ਾਮ ਨੂੰ ਘਰ ਆ ਗਿਆ, ਵਧੀਆ।
ਹਾਂ, ਦੀਵੇ ਬਾਲਣੇ ਵਾਲਾ ਕੰਮ ਹੋਇਆ ਵਾ ਤੇ ਦੀਵਾਲੀ ਵਾਲਾ। ਘਰਦਿਆਂ ਤੋਂ ਉਹੀ ਆ ਵੀ ਆ ਗਿਆ ਸ਼ੁਕਰ ਨਾਲ ਘਰਾਂ। ਅਰੇ ਫੋਨ ਕਰ ਵੀ ਗੱਲ ਹੋਈ ਸੀ, ਉਹ ਗੱਲ ਕੋਈ ਹੋਰ ਸੀ, ਵੀ ਪਤਾ ਨਹੀਂ ਕਿੱਥੇ ਤੇ ਬੋਲਦਾ।
ਚਲੋ।
ਚਲੋ, ਵਧੀਆ ਹੋ ਗਿਆ ਭਾਈ, ਆ ਗਿਆ।
ਵਧੀਆ ਹੋ ਗਿਆ ਭਾਈ।
ਕਾਕਾ ਜਾਣੇ, ਉਹ ਜਾਣੇ, ਮਹਾਰਾਜ ਜਾਣੇ, ਕਾਕਾ ਜਾਣੇ, ਕਿਆ ਗੱਲ ਤੀ, ਸਾਨੂੰ ਕੋਈ ਪਤਾ ਨਹੀਂ ਹੈਗਾ। ਆਪਣੇ ਘਰ ਆ ਗਿਆ, ਆਪਣੇ ਬੱਚਿਆਂ 'ਚ ਆ ਗਿਆ, ਸਭ ਤੋਂ ਵਧੀਆ ਗੱਲ ਇਹ ਹੈ।
ਤੇ ਵਧੀਆ ਸਭ।
ਹਾਂ।